ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab Haryana Himachal. ਮੈਂ ਲਕਸ਼ਯ ਆਨੰਦ ਲੈ ਕੇ ਹਾਜ਼ਰ ਹਾਂ ਨਿਊਜ਼ ਸਟੇਟ ਦਾ ਡਿਬੇਟ ਸ਼ੋਅ, ਜਿਸ ਦਾ ਨਾਮ ਹੈ ਗੱਲ ਪੰਜਾਬ ਦੀ। ਤਾਂ ਅੱਜ ਗੱਲ ਕਰਾਂਗੇ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਜਿਹੜਾ ਹੈ ਉਹ ਪੰਜਾਬ ਸਰਕਾਰ ਦੇ ਵੱਲੋਂ ਸੱਦਿਆ ਗਿਆ ਹੈ, ਉਸ ਦੇ ਕੀ ਮਾਇਨੇ ਨੇ, ਕਿਹੜੇ ਮੁੱਦਿਆਂ ਤੇ ਚਰਚਾ ਹੋ ਸਕਦੀ ਹੈ, ਕਿਹੜੇ ਕਾਨੂੰਨਾਂ ਦੇ ਵਿੱਚ ਸੋਧ ਹੋ ਸਕਦਾ ਹੈ, ਕਿਉਂਕਿ ਕਿਸਾਨ ਲਗਾਤਾਰ ਸਰਕਾਰ ਦੇ ਕੋਲੋਂ ਉਮੀਦਾਂ ਲਗਾਈ ਬੈਠੇ ਨੇ, ਚਾਹੇ ਉਹ ਕੇਂਦਰ ਦੀ ਸਰਕਾਰ ਹੋਵੇ ਜਾਂ ਫਿਰ ਸੂਬੇ ਦੀ ਸਰਕਾਰ ਹੋਵੇ। ਵੀਹ ਹਜ਼ਾਰ ਪ੍ਰਤੀ ਏਕੜ ਮੁਆਵਜ਼ੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਇਤਰਾਜ਼ ਹੋਇਆ ਹੈ। ਬੀਤੇ ਦਿਨਾਂ ਦੇ ਅੰਦਰ ਸੀਐਮ ਮਾਨ ਦੇ ਵੱਲੋਂ ਇਹ ਗੱਲ ਆਖੀ ਗਈ ਸੀ ਕਿ ਪੂਰੇ ਦੇਸ਼ ਦੇ ਵਿੱਚ ਮੁਆਵਜ਼ੇ ਦੇ ਤੌਰ ਤੇ ਸਭ ਤੋਂ ਵੱਧ ਰਾਸ਼ੀ ਦਾ ਐਲਾਨ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਕੀਤਾ ਗਿਆ ਹੈ। ਸੁਖਬੀਰ ਬਾਦਲ ਦੀ ਮੰਗ ਹੈ ਇਹ ਜਿਹੜਾ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਹੈ, ਉਹਨੂੰ ਵਧਾ ਕੇ ਪੰਜਾਹ ਹਜ਼ਾਰ ਪ੍ਰਤੀ ਏਕੜ ਕਰ ਦਿੱਤਾ ਜਾਵੇ। ਪੰਜ ਏਕੜ ਦੀ ਹੱਦ ਖਤਮ ਕਰਨ ਦੀ ਵੀ ਸਰਦਾਰ ਬਾਦਲ ਦੇ ਵੱਲੋਂ ਇਹ ਮੰਗ ਕੀਤੀ ਗਈ ਹੈ ਕਿ ਇੱਕ ਹੱਦ ਤੈਅ ਕੀਤੀ ਹੋਈ ਹੈ ਕਿ ਪੰਜ ਏਕੜ ਤੱਕ ਦੀ। ਰਾਹੁਲ ਗਾਂਧੀ ਨੇ ਵੀ ਕੇਂਦਰ ਨੂੰ ਅਪੀਲ ਕੀਤੀ ਹੈ। ਰਾਹੁਲ ਗਾਂਧੀ ਬਿਨਾਂ ਬੀਤੇ ਦਿਨਾਂ ਦੇ ਅੰਦਰ ਜੋ ਕਿ ਐਲਓਪੀ ਨੇ ਬੀਤੇ ਦਿਨਾਂ ਦੇ ਅੰਦਰ ਪੰਜਾਬ ਫੇਰੀ ਤੇ ਸੀ, ਪੰਜਾਬ ਦੌਰਾ ਕਰਕੇ ਗਏ, ਲੋਕਾਂ ਨੂੰ ਮਿਲ ਕੇ ਗਏ। ਹਾਲਾਂਕਿ ਉਸ ਤੇ ਵੀ ਕਾਫੀ ਚਰਚਾਵਾਂ ਹੋਈਆਂ, ਕਾਫੀ ਸਿਆਸੀ ਘਮਾਸਾਨ ਹੋਇਆ। ਤਾਂ ਇੱਕ ਪੱਤਰ ਕੇਂਦਰ ਨੂੰ ਲਿਖਿਆ ਗਿਆ ਰਾਹੁਲ ਗਾਂਧੀ ਦੇ ਵੱਲੋਂ, ਜਿਸ ਦੇ ਵਿੱਚ ਵੀਹ ਹਜ਼ਾਰ ਕਰੋੜ ਦੀ ਮੰਗ ਕੀਤੀ ਗਈ ਹੈ। ਇਸ ਦੇ ਵੀ ਕੀ ਮਾਇਨੇ ਨੇ, ਕਿਹੜੇ ਬੇਸਿਕ ਦੇ ਉੱਤੇ ਬੇਸਿਸ ਦੇ ਉੱਤੇ ਇਹ ਮੰਗ ਕੀਤੀ ਗਈ ਹੈ, ਉਸ ਤੇ ਵੀ ਅੱਜ ਚਰਚਾ ਕਰਾਂਗੇ। ਹੜ੍ਹਾਂ ਤੇ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੀਐਮ ਮਾਨ ਦੇ ਵੱਲੋਂ ਸੱਦਿਆ ਗਿਆ ਹੈ। ਛੱਬੀ ਤੋਂ ਲੈ ਕੇ ਉਨੱਤੀ ਸਤੰਬਰ ਤੱਕ ਇਹ ਸੈਸ਼ਨ ਹੋਏਗਾ। ਤਾਂ ਮੈਂ ਮੁਆਵਜ਼ੇ ਦੀ ਗੱਲ ਕਰ ਰਿਹਾ ਸੀ ਕਿ ਮੁਆਵਜ਼ੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਬਿਆਨ ਆਇਆ ਹੈ। ਪੰਜਾਬ ਸਰਕਾਰ ਨੂੰ ਫਸਲਾਂ ਦੇ ਖਰਾਬੇ ਦੇ ਲਈ ਉਹਨਾਂ ਨੇ ਕਿਹਾ ਹੈ ਕਿ ਕਿਸਾਨਾਂ ਨੂੰ ਪੰਜ ਏਕੜ ਤੱਕ ਦਾ ਮੁਆਵਜ਼ਾ ਦੇਣ ਦੀ ਹੱਦ ਖਤਮ ਕਰਨੀ ਚਾਹੀਦੀ ਹੈ। ਉਹਨਾਂ ਨੇ ਇਸ ਦੇ ਨਾਲ ਹੀ ਅਪੀਲ ਕੀਤੀ ਹੈ ਕਿ ਹੈਰਾਨੀ ਵਾਲੀ ਗੱਲ ਹੈ ਕਿ ਮੁੱਖ ਮੰਤਰੀ ਨੇ ਪਹਿਲਾਂ ਐਲਾਨ ਕੀਤਾ ਸੀ ਕਿ ਉਹ ਬੱਕਰੀਆਂ ਤੇ ਮੁਰਗੀਆਂ ਦਾ ਵੀ ਮੁਆਵਜ਼ਾ ਦੇਣਗੇ। ਉਹਨਾਂ ਨੇ ਇਹ ਪ੍ਰੈਸ ਨੋਟ ਜਾਰੀ ਕੀਤਾ ਹੈ, ਟਵੀਟ ਕਰਕੇ ਲਿਖਿਆ ਹੈ, ਜਿਹੜਾ ਤੁਹਾਡੇ ਟੀਵੀ ਸਕਰੀਨ ਦੇ ਉੱਤੇ ਤੁਹਾਨੂੰ ਚੱਲਦਾ ਹੋਇਆ ਦਿਖਾਈ ਦੇ ਰਿਹਾ ਹੋਵੇਗਾ। ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਉਹਨਾਂ ਦਾ ਕਹਿਣਾ ਹੈ ਕਿ ਕਿਸਾਨਾਂ ਦੇ ਲਈ ਬਿਲਕੁਲ ਵੀ ਪੂਰਾ ਨਹੀਂ ਪਵੇਗਾ, ਕਿਉਂਕਿ ਕਿਸਾਨਾਂ ਦੀ ਜ਼ਮੀਨ ਦੇ ਅੰਦਰ ਰੇਤਾ ਆ ਚੁੱਕਿਆ ਹੈ। ਹਾਲਾਂਕਿ ਉਸ ਦੇ ਲਈ ਵੀ ਪੰਜਾਬ ਸਰਕਾਰ ਦੇ ਵੱਲੋਂ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਸ ਦਾ ਖੇਤ ਉਸ ਦੀ ਰੇਤ। ਪਰ ਫਿਰ ਵੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਹ ਮੰਗ ਕਿਉਂ ਕੀਤੀ ਜਾ ਰਹੀ ਹੈ, ਇਸ ਤੇ ਵੀ ਅਸੀਂ ਅੱਜ ਚਰਚਾ ਕਰਾਂਗੇ। ਪਰ ਕਾਂਗਰਸ ਦੇ ਵੱਲੋਂ ਜਿਹੜੇ ਵੀਹ ਹਜ਼ਾਰ ਕਰੋੜ ਰੁਪਏ ਦੀ ਕੇਂਦਰ ਤੋਂ ਮੰਗ ਕੀਤੀ ਗਈ ਹੈ, ਉਸ ਤੇ ਕੀ ਰਿਐਕਸ਼ਨ ਹੈ ਕਾਂਗਰਸ ਦਾ, ਕਿਉਂ ਉਹਨਾਂ ਨੇ ਮੰਗ ਕੀਤੀ ਹੈ, ਉਹ ਜਾਣਦੇ ਹਾਂ।
ਸ਼ੁਕਰ ਹੈ ਪੰਜਾਬ ਸਰਕਾਰ ਜਾਗੀ ਤੇ ਸਹੀ। ਜਿਹੜਾ ਛੱਬੀ ਤੋਂ ਲੈ ਕੇ ਉਨੱਤੀ ਤੱਕ ਦਾ ਸਪੈਸ਼ਲ ਸੈਸ਼ਨ ਪੰਜਾਬ ਸਰਕਾਰ ਨੇ ਸੱਦਿਆ, ਇਹ ਹੜ੍ਹਾਂ ਨਾਲ ਸੰਬੰਧਿਤ ਹੈ। ਪਰ ਸਾਡੀ ਬੇਨਤੀ ਇਹ ਹੈ ਕਿ ਅੱਜ ਹੜ੍ਹ ਆਇਆਂ ਨੂੰ ਤਕਰੀਬਨ ਕੋਈ ਇੱਕ ਡੇਢ ਮਹੀਨਾ ਹੋ ਗਿਆ, ਇਹ ਸੈਸ਼ਨ ਬਹੁਤ ਪਹਿਲਾਂ ਹੀ ਸੱਦ ਲੈਣਾ ਚਾਹੀਦਾ ਸੀ। ਔਰ ਦੂਜਾ, ਇਹ ਸੈਸ਼ਨ ਸੱਦ ਕੇ ਫੇਰ ਤੋਂ ਇੱਕ ਵਾਰੀ ਮੈਂ ਸਮਝਦਾ ਕਿ ਪੰਜਾਬ ਦੇ ਲੋਕਾਂ ਦੇ ਉੱਤੇ ਇੱਕ ਬੋਝ ਪਵੇਗਾ। ਜਿਹੜੀਆਂ ਵੀ ਅਸੀਂ ਕੋਈ ਅਨਾਉਂਸਮੈਂਟਸ ਪ੍ਰਭਾਵਿਤ ਲੋਕਾਂ ਲਈ, ਇਲਾਕਿਆਂ ਲਈ, ਜਿਹੜੀਆਂ ਫਸਲਾਂ ਖਰਾਬ ਹੋ ਗਈਆਂ ਨੇ, ਜਿਹੜੇ ਪਸ਼ੂ ਮਰ ਗਏ ਨੇ, ਲੋਕਾਂ ਦੇ ਮਕਾਨ ਢਹਿ ਗਏ ਨੇ, ਲੋਕਾਂ ਦੇ ਜਿਹੜੇ ਟਰੈਕਟਰ ਜਾਂ ਹੋਰ ਸਾਧਨ ਜਿਹੜੇ ਨੇ ਉਹ ਪਾਣੀ 'ਚ ਰੁੜ ਗਏ ਨੇ, ਉਹਨਾਂ ਸਾਰੀਆਂ ਚੀਜ਼ਾਂ ਦਾ ਜਿਹੜਾ ਆਂਕਲਨ ਹੈ ਮੇਰੇ ਖਿਆਲ ਨਾਲ ਹੁਣ ਤੱਕ ਹੋ ਜਾਣਾ ਚਾਹੀਦਾ ਸੀ ਔਰ ਸਰਕਾਰ ਨੂੰ ਵੈਸੇ ਹੀ ਰਾਹਤ, ਜਿਹੜੀ ਫੌਰੀ ਰਾਹਤ ਹੈ, ਉਹ ਦੇ ਦੇਣੀ ਚਾਹੀਦੀ ਸੀ। ਸਾਡੇ ਲੀਡਰ ਸ਼੍ਰੀ ਰਾਹੁਲ ਗਾਂਧੀ ਜੀ ਜਿਹੜੇ ਇਹਨਾਂ ਹੜ੍ਹ ਪ੍ਰਭਾਵਿਤ ਏਰੀਆ ਦਾ ਦੌਰਾ ਵੀ ਕਰਕੇ ਗਏ ਨੇ, ਉਹਨਾਂ ਨੇ ਇੱਕ ਚਿੱਠੀ ਲਿਖੀ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਔਰ ਉਹਨਾਂ ਨੇ ਦੱਸਿਆ ਹੈ ਕਿ ਹਾਲਾਤ ਕਿੰਨੇ ਇੱਥੇ ਗੰਭੀਰ ਨੇ, ਕਿਹੜੇ ਸੰਕਟਾਂ ਦੇ ਵਿੱਚ ਲੋਕ ਲੰਘ ਰਹੇ ਨੇ। ਪਰ ਮੇਰੇ ਖਿਆਲ ਨਾਲ ਨਾ ਤੇ ਕੇਂਦਰ ਸਰਕਾਰ ਤੇ ਨਾ ਹੀ ਸੂਬਾ ਸਰਕਾਰ ਇਹਨੂੰ ਗੰਭੀਰਤਾ ਨਾਲ ਲੈ ਰਹੀ ਹੈ। ਫਿਰ ਵੀ ਅਸੀਂ ਉਮੀਦ ਕਰਦੇ ਹਾਂ ਕਿ ਜਿਹੜਾ ਸੈਸ਼ਨ ਹੈ ਇਹਦੇ ਵਿੱਚ ਪੰਜਾਬ ਸਰਕਾਰ ਇਹ ਚੌਦਾਂ ਪੰਦਰਾਂ ਜਿਹੜੇ ਜ਼ਿਲ੍ਹੇ ਨੇ ਪੰਜਾਬ ਦੇ ਹੜ੍ਹਾਂ ਨਾਲ ਪ੍ਰਭਾਵਿਤ ਔਰ ਵਿਸ਼ੇਸ਼ ਕਰਕੇ ਗੁਰਦਾਸਪੁਰ ਜ਼ਿਲ੍ਹਾ ਜਿਹਦੇ ਤਕਰੀਬਨ ਕੋਈ ਸਵਾ ਤਿੰਨ ਸੌ ਪਿੰਡ ਪ੍ਰਭਾਵਿਤ ਨੇ, ਉੱਥੋਂ ਦੇ ਲੋਕ ਬੁਰੀ ਤਰ੍ਹਾਂ ਪ੍ਰਭਾਵਿਤ ਨੇ, ਉਹਨਾਂ ਲਈ ਕੋਈ ਵਿਸ਼ੇਸ਼ ਪੈਕੇਜ ਲੈ ਕੇ ਆਉਣਗੇ। ਜਿਨ੍ਹਾਂ ਦੀਆਂ ਜ਼ਮੀਨਾਂ, ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋ ਗਈਆਂ ਨੇ, ਅਸੀਂ ਪੰਜਾਹ ਹਜ਼ਾਰ ਰੁਪਏ ਏਕੜ ਦਾ ਮੁਆਵਜ਼ੇ ਦੀ ਮੰਗ ਕਰਦੇ ਹਾਂ। ਮਜ਼ਦੂਰ ਭਰਾਵਾਂ ਲਈ ਜਿਹੜੇ ਜਿਨ੍ਹਾਂ ਦੀਆਂ ਇੱਕ ਡੇਢ ਮਹੀਨੇ ਤੋਂ ਦਿਹਾੜੀ ਨਹੀਂ ਲੱਗ ਸਕੀ, ਉਹਨਾਂ ਲਈ ਵੀ ਅਸੀਂ ਵਿਸ਼ੇਸ਼ ਪੈਕੇਜ ਦੀ ਮੰਗ ਕਰਦੇ ਹਾਂ। ਜਿਨ੍ਹਾਂ ਲੋਕਾਂ ਦੇ ਘਰ ਜਾਂ ਸਾਧਨ ਨੁਕਸਾਨੇ ਗਏ ਨੇ, ਉਹਨਾਂ ਲਈ ਵੀ ਵਿਸ਼ੇਸ਼ ਪੈਕੇਜ ਦੀ ਮੰਗ ਕਰਦੇ ਹਾਂ।
ਤਾਂ ਵਿਧਾਨ ਸਭਾ ਵਿਸ਼ੇਸ਼ ਸੈਸ਼ਨ ਦੇ ਕੀ ਮਾਇਨੇ ਨੇ, ਉਸ ਤੇ ਵੀ ਚਰਚਾ ਕਰਾਂਗੇ। ਜਿਸ ਤਰੀਕੇ ਦੇ ਨਾਲ ਕਾਂਗਰਸ ਆਗੂ ਦਾ ਕਹਿਣਾ ਹੈ ਕਿ ਚਲੋ ਉਹਨਾਂ ਨੇ ਸ਼ਲਾਘਾ ਕੀਤੀ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਸੈਸ਼ਨ ਸੱਦ ਲਿਆ ਗਿਆ, ਹਾਲਾਂਕਿ ਉਹਨਾਂ ਦਾ ਕਹਿਣਾ ਇਹ ਸੀ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਗਿਰਦੌਰੀਆਂ, ਇਹ ਸਾਰੀਆਂ ਚੀਜ਼ਾਂ ਜਿਹੜੇ ਮੁਲਾਂਕਣ ਨੇ ਉਹ ਪਹਿਲਾਂ ਕਰਾ ਲੈਣੇ ਚਾਹੀਦੇ ਸੀ, ਜਿਸ ਤੇ ਇਹ ਸੈਸ਼ਨ ਪਹਿਲਾਂ ਹੋਣਾ ਚਾਹੀਦਾ ਸੀ। ਪਰ ਇਸ ਤੇ ਵੀ ਚਰਚਾ ਕਰਾਂਗੇ ਕਿ ਇੰਨੀ ਲੇਟ ਸੈਸ਼ਨ ਕਿਉਂ ਰੱਖਿਆ ਗਿਆ। ਹਾਲਾਂਕਿ ਸੁਭਾਗੀ ਗੱਲ ਹੈ ਕਿ ਪਾਣੀ ਜਿਹੜਾ ਹੈ ਉਤਰਿਆ ਏ, ਹੁਣ ਉਤਰਿਆ ਏ ਤੇ ਹੁਣ ਹੀ ਜਿਹੜੇ ਮੁਆਵਜ਼ੇ ਦੀ ਗੱਲ ਵੀ ਹੋ ਸਕਦੀ ਹੈ, ਹੋਰ ਵੀ ਗੱਲਾਂ ਹੋ ਸਕਦੀਆਂ ਨੇ। ਇਸ ਖਬਰ ਤੇ ਅੱਜ ਅਸੀਂ ਡਿਬੇਟ ਕਰਾਂਗੇ। ਸਾਡੇ ਨਾਲ ਅਮਰਦੀਪ ਸਿੰਘ ਧਾਰਨੀ ਜੁੜ ਚੁੱਕੇ ਨੇ, ਬਹੁਤ ਬਹੁਤ ਸਵਾਗਤ ਹੈ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨੇ, ਬਹੁਤ ਬਹੁਤ ਸਵਾਗਤ ਕਰਦਾ ਤੁਹਾਡਾ। ਜੈਸਮਿਨ ਗਿੱਲ ਜੁੜ ਚੁੱਕੇ ਨੇ, ਬਹੁਤ ਬਹੁਤ ਸਵਾਗਤ ਕਰਦਾ ਜੈਸਮਿਨ ਤੁਹਾਡਾ, ਆਮ ਆਦਮੀ ਪਾਰਟੀ ਦੇ ਆਗੂ ਨੇ। ਤਾਂ ਸਭ ਤੋਂ ਪਹਿਲਾ ਸਵਾਲ ਮੇਰਾ ਆਮ ਆਦਮੀ ਪਾਰਟੀ ਨੂੰ ਹੋਵੇਗਾ ਕਿ ਇਹ ਜਿਹੜੇ ਸੈਸ਼ਨ ਸੱਦਿਆ ਗਿਆ ਹੈ ਇਸ ਦੇ ਮਾਇਨੇ ਕੀ ਹੋਣਗੇ ਤੇ ਜਿਹੜੀ ਅਕਾਲੀ ਦਲ ਦੇ ਵੱਲੋਂ ਮੰਗ ਕੀਤੀ ਗਈ ਹੈ ਪੰਜਾਹ ਹਜ਼ਾਰ ਰੁਪਏ ਪਰ ਏਕੜ ਮੁਆਵਜ਼ਾ ਕਿਸਾਨਾਂ ਨੂੰ ਦਿੱਤਾ ਜਾਵੇ, ਕਿਉਂਕਿ ਜਿਹੜੀ ਰੇਤ ਚੜੀ ਹੋਈ ਹੈ ਉਹਨਾਂ ਦੇ ਖੇਤਾਂ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇਹ ਮੰਗ ਕੀਤੀ ਗਈ ਹੈ। ਤੁਸੀਂ ਇਸ ਮੰਗ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਕੀ ਇਸ ਮੰਗ ਤੇ ਚਰਚਾ ਹੋਵੇਗੀ ਸੈਸ਼ਨ ਦੇ ਵਿੱਚ?
ਲਕਸ਼ੇ ਜੀ, ਤਿੰਨ ਦਿਨਾਂ ਦਾ ਸੈਸ਼ਨ, ਸਪੈਸ਼ਲ ਸੈਸ਼ਨ ਇਸੇ ਚੀਜ਼ ਨੂੰ ਧਿਆਨ ਦੇ ਵਿੱਚ ਰੱਖ ਕੇ ਸੱਦਿਆ ਗਿਆ ਹੈ ਕਿ ਜੋ ਜੋ ਮੰਗਾਂ ਨੇ ਪੰਜਾਬ ਦੀਆਂ ਔਰ ਜਿੱਥੇ ਜਿੱਥੇ ਅਮੈਂਡਮੈਂਟਸ ਦੀ ਲੋੜ ਪੈਂਦੀ ਆ, ਉਹ ਚੀਜ਼ਾਂ ਇੱਥੇ ਲਿਆਂਦੀਆਂ ਜਾਣ।
ਹੂੰ ਹੂੰ ਹੂੰ
ਜਿਵੇਂ ਡਿਜ਼ਾਸਟਰ ਰਿਲੀਫ ਫੰਡ ਦੇ ਵਿੱਚ ਮੁਆਵਜ਼ਾ ਸਿਰਫ ਤੇ ਸਿਰਫ ਮਹਿਜ਼ ਛੇ ਹਜ਼ਾਰ ਰੁਪਏ ਪਰ ਏਕੜ ਹੈ, ਅਠਾਹਠ ਸੌ ਸ਼ਾਇਦ, ਤਾਂ ਉਹਨੂੰ ਵਧਾਉਣਾ। ਉਹਦੇ ਤੋਂ ਬਿਨਾਂ ਜਿਹੜਾ ਪਾਲਿਸੀ ਲੈ ਕੇ ਆ ਰਹੇ ਹਾਂ, ਜਿਸ ਦੀ ਜਿਸ ਦਾ ਖੇਤ ਉਸ ਦੀ ਰੇਤ, ਉਸ ਚੀਜ਼ ਨੂੰ ਵੀ ਲੈ ਕੇ ਆਉਣਾ, ਉਹਨੂੰ ਅਮਲੀ ਜਾਮਾ ਦੇਣਾ ਤਾਂ ਕਿ ਲੋਕਾਂ ਦੇ ਵਿੱਚ ਜਲਦੀ ਤੋਂ ਜਲਦੀ ਪਹੁੰਚ ਸਕੀਏ।
ਹੂੰ ਹੂੰ
ਉਸ ਚੀਜ਼ ਦੇ ਉੱਤੇ ਉਸ ਸਭ ਨੂੰ ਮੁਲਾਂਕਣ ਕਰਨ ਲਈ, ਸਾਰਿਆਂ ਦੇ ਸੁਝਾਅ ਲੈਣ ਲਈ ਅਸੀਂ ਇਹ ਸੈਸ਼ਨ ਸੱਦਿਆ ਵਾ ਸਪੈਸ਼ਲੀ।
ਹੂੰ ਹੂੰ
ਔਰ ਇਹ ਰਾਈਟ ਟਾਈਮ ਸੀਗਾ, ਕਿਉਂਕਿ ਜਿਵੇਂ ਕਾਂਗਰਸ ਕਹਿ ਰਹੀ ਹੈ ਕਿ ਪਹਿਲਾਂ ਸੱਦ ਲੈਣਾ ਚਾਹੀਦਾ ਸੀ, ਉਹ ਵੀ ਪਹਿਲਾਂ ਸੱਦ ਕੇ ਅਸੀਂ ਸਾਰੀ ਸਰਕਾਰੀ ਮਸ਼ੀਨਰੀ ਨੂੰ ਸੈਸ਼ਨ ਦੀ ਵਿੱਚ ਲਾ ਦਿੰਦੇ।
ਹੂੰ
ਪਹਿਲਾਂ ਸੱਦਣਾ ਸੈਸ਼ਨ ਨਾਮੁਨਾਸਿਬ ਸੀ, ਕਿਉਂਕਿ ਸਾਰੀ ਸਰਕਾਰੀ ਮਸ਼ੀਨਰੀ, ਸਾਰੇ ਐਮਐਲਏਜ਼, ਸਾਰੇ ਮਿਨਿਸਟਰਸ, ਖੁਦ ਸੀਐਮ ਸਾਹਿਬ, ਉਹ ਸਾਰੇ ਉਸ ਬਚਾਅ ਕਾਰਜਾਂ ਦੇ ਵਿੱਚ ਲੱਗੇ ਹੋਏ ਸੀਗੇ।
ਹੂੰ ਹੂੰ ਹੂੰ
ਹੁਣ ਜਦੋਂ ਪਾਣੀ ਉਤਰਿਆ, ਹੁਣ ਸਪੈਸ਼ਲ ਗਿਰਦਾਵਰੀਆਂ ਦਾ ਆਰਡਰ ਕਰ ਚੁੱਕੇ ਹੈ, ਦੀਵਾਲੀ ਤੱਕ ਦੀ ਡੈਡਲਾਈਨ ਦਿੱਤੀ ਹੈ ਕਿ ਸਾਰਾ ਮੁਆਵਜ਼ਾ ਮਿਲਦਾ ਹੋ ਜਾਊਗਾ ਦੀਵਾਲੀ ਤੱਕ।
ਬਿਲਕੁਲ। ਹੂੰ ਹੂੰ
ਸੋ ਇਹਨਾਂ ਚੀਜ਼ਾਂ ਦੇ ਨਾਲ ਹੀ ਮੁਲਾਂਕਣ ਕਰਕੇ ਬਾਈ ਦਾ ਟਾਈਮ ਗਿਰਦਾਵਰੀਆਂ ਹੋਣਗੀਆਂ, ਉਹਨਾਂ ਨੂੰ ਚੈੱਕ ਪੈਸੇ ਲੋਕਾਂ ਦੇ ਮਿਲਣੇ ਸ਼ੁਰੂ ਹੋ ਜਾਣਗੇ।
ਹੂੰ
ਜੋ ਵੀ ਲੀਗੈਲਿਟੀਜ਼ ਨੇ ਉਹ ਇਸ ਸੈਸ਼ਨ ਦੇ ਵਿੱਚ ਅਸੀਂ ਕਵਰ ਕਰਕੇ ਅੱਗੇ ਤੁਰਾਂਗੇ।
ਹੂੰ
ਔਰ ਜਿਸ ਤਰ੍ਹਾਂ ਦੀ ਇੱਕ ਕਲੈਕਟਿਵ
ਪੰਜ ਏਕੜ ਦੇ ਹੱਦ ਦੀ ਗੱਲ ਕੀਤੀ ਗਈ ਹੈ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜੀ ਪੰਜ ਏਕੜ ਤੱਕ ਦੀ ਹੱਦ ਰੱਖੀ ਗਈ ਹੈ ਉਸ ਦੇ ਵਿੱਚ ਵੀ ਸੋਧ ਹੋਣੀ ਚਾਹੀਦੀ ਹੈ, ਕਿਉਂਕਿ ਜੇਕਰ ਵੱਡੀਆਂ ਜ਼ਮੀਨਾਂ ਵਾਲੇ ਕਿਸਾਨ ਨੇ ਉਹਨਾਂ ਦਾ ਕੀ ਹੋਊਗਾ, ਨੁਕਸਾਨ ਤੇ ਸਾਰਿਆਂ ਦਾ ਹੋਇਆ।
ਜੀ ਲਕਸ਼ੇ ਜੀ, ਇਹ ਪਰਮਾਤਮਾ ਨੇ ਹਮੇਸ਼ਾ ਪੰਜਾਬ ਦੀ ਬਾਂਹ ਫੜੀ ਹੈ ਵੈਸੇ ਤਾਂ, ਪਰ ਇਹ ਮਹਾਮਾਰੀ ਸਾਡੇ ਕੋਲੇ ਬਹੁਤ ਪਹਿਲਾਂ ਵੀ ਆਉਂਦੀਆਂ ਰਹੀਆਂ ਨੇ।
ਹੂੰ
ਇਹ ਅਕਾਲੀ ਦਲ ਦੀਆਂ ਸਰਕਾਰਾਂ ਵੇਲੇ ਵੀ ਆਉਂਦੀਆਂ ਰਹੀਆਂ, ਇਹ ਕਾਂਗਰਸ ਦੀਆਂ ਸਰਕਾਰਾਂ ਵੇਲੇ ਵੀ।
ਹੂੰ ਹੂੰ
ਦੂਜੇ ਦੇ ਉੱਤੇ ਕਿੰਤੂ ਪਰੰਤੂ ਕਰਨਾ ਬਹੁਤ ਸੌਖਾ ਹੈ। ਅਠਾਹਠ ਸੌ ਰੁਪਏ ਦੀ ਹੱਦਾਂ ਇਹਨਾਂ ਦੀਆਂ ਸਰਕਾਰਾਂ ਵੇਲੇ ਚੱਲੀਆਂ ਆਉਂਦੀਆਂ ਨੇ ਜਿਹੜੀਆਂ ਪਰ ਏਕੜ ਦੀਆਂ, ਉਹਦੇ ਵਿੱਚ ਨਹੀਂ ਸੋਧ ਕੀਤੀ, ਉਹਦੇ ਚ ਹੁਣ ਕਰ ਰਹੇ ਆ।
ਹੂੰ ਹੂੰ
ਜੋ ਜੋ ਲੋਕ ਲੋਕ ਹਿੱਤ ਲਈ ਜਿੱਦਾਂ ਦੇ ਫੈਸਲੇ ਹੋਣਗੇ, ਜੋ ਵੀ ਹੋਣਗੇ, ਜੋ ਵੀ ਮੌਕੇ ਦੀ ਜ਼ਰੂਰਤ ਹੋਊਗੀ, ਉਹ ਸਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਉਹ ਫੈਸਲੇ ਲੈਣ ਲਈ ਤਤਪਰ ਹੈ।
ਹੂੰ ਹੂੰ ਹੂੰ
ਔਰ ਲੋਕਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਜਿੱਥੇ ਕਿਤੇ ਵੀ ਲੋੜ ਪਊਗੀ ਅਸੀਂ ਉਹ ਚੀਜ਼ ਦੇ ਵਿੱਚ ਸੋਧ ਕਰਾਂਗੇ।
ਹੂੰ
ਜਿਵੇਂ ਘਰਾਂ ਦਾ ਮੁਆਵਜ਼ਾ ਵਧਾ ਕੇ ਅਸੀਂ ਚਾਲੀ ਹਜ਼ਾਰ ਕੀਤਾ ਜੀ, ਕੀ ਪਹਿਲਾਂ ਮਾਈਨਰ ਜਿਹੇ ਅਮਾਉਂਟ ਸੀਗੇ, ਉਹ ਸਾਰੀਆਂ ਚੀਜ਼ਾਂ ਦੇ ਉੱਤੇ ਕੰਮ ਕਰਕੇ ਇਹ ਇਸੇ ਇਸ ਸੈਸ਼ਨ ਦਾ ਮਤਲਬ ਹੀ ਇਹ ਹੈ ਜੀ, ਕਲੈਕਟਿਵ ਡਿਸਕਸ਼ਨ ਉੱਥੇ ਕਰਾਂਗੇ ਔਰ ਕਲੈਕਟਿਵ ਡਿਸਕਸ਼ਨ ਤੋਂ ਬਾਅਦ ਸਾਰੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਉੱਥੇ ਨੇ, ਉਹ ਲੋਕਾਂ ਦੀ ਆਵਾਜ਼ ਜੋ ਜੋ ਉੱਥੇ ਮੁਸ਼ਕਲਾਂ ਸਾਹਮਣੇ ਆਉਂਦੀਆਂ ਨੇ ਉਹ ਸਾਰੀਆਂ ਚੀਜ਼ਾਂ ਟੇਬਲ ਤੇ ਲੈ ਕੇ ਆਉਣਗੇ।
ਹੂੰ ਹੂੰ
ਉਹਦੇ ਤੋਂ ਬਾਅਦ ਜਿੱਥੇ ਵੀ ਅਮੈਂਡਮੈਂਟਸ ਦੀ ਲੋੜ ਪੈਂਦੀ ਉਹ ਕਰਾਂਗੇ।
ਠੀਕ ਹੈ ਜਸਮਨ ਜੀ, ਇਹ ਪੰਜ ਏਕੜ ਵਾਲੀ ਜਿਹੜੀ ਜਿਹੜੀ ਗੱਲ ਉਹਨਾਂ ਨੇ ਜਿਹੜੀ ਅਪੀਲ ਕੀਤੀ ਹੈ, ਇਸ ਤੋਂ ਤੁਸੀਂ ਸਹਿਮਤ ਹੋ? ਪੰਜ ਏਕੜ ਵਾਲੀ ਜਿਹੜੀ ਗੱਲ ਕਹੀ ਹੈ।
ਤੇ ਦੇਖੋ ਲਕਸ਼ੇ ਜੀ, ਮੈਂ ਇਹੀ ਗੱਲ ਕਹਿ ਰਿਹਾ ਮੈਂ ਇਹੀ ਗੱਲ ਕਹਿ ਰਿਹਾ ਹਾਂ ਕਿ ਜੋ ਜੋ ਚੀਜ਼ਾਂ ਹੋਣਗੀਆਂ, ਜੋ ਲੋਕ ਹਿੱਤ ਦੇ ਵਿੱਚ ਫੈਸਲੇ ਹੋਣਗੇ, ਜਿੱਥੇ ਵੀ ਹੋਣਗੇ, ਜੋ ਲੋਕ ਲੋਕਾਂ ਦੀਆਂ ਮੰਗਾਂ ਹੋਣਗੀਆਂ, ਉਸ ਹਿਸਾਬ ਨਾਲ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਇਸ ਚੀਜ਼ ਦੇ ਉੱਤੇ ਕੰਮ ਕਰੂਗੀ।
ਹੂੰ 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 ਠੀਕ ਹੈ, ਮੈਂ ਜਵਾਬ ਲੈ ਲੈਣਾ। ਅਮਰਦੀਪ ਸਿੰਘ ਧਾਰਨੀ ਜੁੜੇ ਹੋਏ ਨੇ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਨਾਲ।
ਤਾਂ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਆਪਣੇ ਵੇਲੇ ਤਾਂ ਅਠਾਹਠ ਸੌ ਰੁਪਏ ਪ੍ਰਤੀ ਏਕੜ ਦਿੰਦੇ ਰਹੇ ਹੋ ਤੇ ਹੁਣ ਪੰਜਾਹ ਹਜ਼ਾਰ ਰੁਪਏ ਪ੍ਰਤੀ ਏਕੜ ਕਿਸਾਨਾਂ ਦੇ ਲਈ ਕਿਸ ਤਰੀਕੇ ਦੇ ਨਾਲ, ਕੀ ਬੇਸਿਸ ਤੇ ਮੰਗ ਰਹੀ ਹੈ ਅਕਾਲੀ ਦਲ ਦੀ ਸਰਕਾਰ? ਕੋਈ ਬੇਸਿਸ ਹੁੰਦੇ? ਕਿਉਂਕਿ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਪੂਰੇ ਦੇਸ਼ ਭਰ ਦੇ ਵਿੱਚ ਜੇਕਰ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ ਤਾਂ ਮੁਆਵਜ਼ਾ ਸਭ ਤੋਂ ਵੱਧ ਆਮ ਆਦਮੀ ਪਾਰਟੀ ਦੇ ਵੱਲੋਂ ਦਿੱਤਾ ਜਾ ਰਿਹਾ। ਜੀ ਧਾਰਨੀ ਜੀ।
ਦੇਖੋ, ਪਹਿਲੀ ਗੱਲ ਤਾਂ ਇਹ ਹੈਗੀ ਆ ਆਪਣੇ ਅਹ ਆਨੰਦ ਸਾਹਿਬ ਮੇਰੀ ਬੇਨਤੀ ਪਹਿਲੀ ਇਹ ਹੈਗੀ ਆ, ਪਹਿਲੀ ਗੱਲ ਤਾਂ ਗਿੱਲ ਸਾਹਿਬ ਆਏ ਆ, ਇਹ ਉਹਨਾਂ ਦੇ ਬੁਲਾਰੇ ਹੈਗੇ, ਇਹਨਾਂ ਨੂੰ ਏਜੰਡਾ ਲੈ ਕੇ ਆਉਣਾ ਚਾਹੀਦਾ ਸੀ।
ਜੀ, ਹੂੰ ਹੂੰ
ਵਿਧਾਨ ਸਭਾ ਕੋਈ ਜਿਹੜਾ ਹੈਗਾ ਪੰਚਾਇਤ ਨਹੀਂ ਹੈਗੀ ਜਿਹਦੇ ਵਿੱਚ ਜਿਹੜਾ ਮਰਜੀ ਜਿਹੜੀ ਮਰਜੀ ਆਪਣੀ ਗੱਲ ਕਹਿ ਸਕੇ। ਇਹਨਾਂ ਨੂੰ ਪਹਿਲਾਂ ਏਜੰਡਾ ਲਿਆਉਣਾ ਚਾਹੀਦਾ ਸੀ, ਉਸ ਏਜੰਡੇ ਦੇ ਉੱਤੇ ਬਹਿਸਾਂ ਹੋਣੀਆਂ ਚਾਹੀਦੀਆਂ ਸੀ।
ਬਿਲਕੁਲ। ਹੂੰ
ਉਹ ਏਜੰਡੇ ਦੇ ਵਿੱਚ ਇਹ ਕੀ ਲੈ ਕੇ ਆਉਂਦੇ ਹੈਗੇ, ਕੀ ਕਰਦੇ ਹੈਗੇ ਆ, ਜਾਂ ਇਹੀ ਕਰਦੇ ਹੈਗੇ ਆ ਕਿ ਜਿੰਦਾ ਲਾ ਲਓ, ਭੱਜਣਾ ਤਾਂ ਇਹਨਾਂ ਨੇ ਹੈਗਾ ਹੀ ਆ, ਵਗੈਰਾ ਵਗੈਰਾ ਵਗੈਰਾ, ਇਹੀ ਜਿਹੀਆਂ ਗੱਲਾਂ।
ਹੂੰ
ਹੁਣ ਰਹਿ ਗਈ ਦੂਸਰੀ ਗੱਲ, ਤੁਸੀਂ ਪੁੱਛਿਆ ਕਿ ਉਹਨਾਂ ਨੇ ਕਿੰਨੇ ਪੈਸੇ ਦਿੱਤੇ, ਉਹਨਾਂ ਨੇ ਕਿੰਨੇ ਪੈਸੇ ਦਿੱਤੇ।
ਹੂੰ
ਕੁਝ ਗੱਲਾਂ ਤਾਂ ਇਹਨਾਂ ਦੀਆਂ ਮੈਂ ਠੀਕ ਮੰਨ ਲੈਂਦਾ, ਕੁਝ ਨੂੰ ਗੱਲ ਗਲਤ ਮੰਨ ਲੈਂਦਾ।
ਹੂੰ
ਦੇਖੋ, ਇੱਕ ਪ੍ਰਾਈਸ ਇੰਡੈਕਸ ਹੋਇਆ ਕਰਦਾ ਹੈਗਾ, ਉਹ ਇੱਕ ਟਾਈਮ ਦੇ ਉੱਤੇ ਮੈਂ ਜਿਹੜੀ ਹੈਗੀ ਆ ਜ਼ਮੀਨ ਚਾਰ ਲੱਖ ਰੁਪਏ ਨੂੰ ਵੀ ਖਰੀਦੀ ਆ, ਤੇ ਅੱਜ ਰੇਟ ਜਿਹੜਾ ਹੈਗਾ ਉਹ ਕਰੋੜ ਰੁਪਏ ਨੂੰ ਵੀ ਜ਼ਮੀਨ ਨਹੀਂ ਮਿਲਦੀ ਜਿਹੜੀ ਆਮ ਵਾਹੀਯੋਗ ਜ਼ਮੀਨ ਹੈਗੀ ਆ।
ਹੂੰ ਹੂੰ ਹੂੰ
ਸੋ ਪ੍ਰਾਈਸ ਇੰਡੈਕਸ ਦੇ ਮੁਤਾਬਕ ਜਿਹੜਾ ਹੈਗਾ ਚੇਂਜ ਹੋਣਾ ਹੁੰਦਾ। ਉਹ ਰਹਿ ਗਈ ਅਗਲੀ ਗੱਲ, ਦੇਖੋ ਪਿਛਲੇ ਦਿਨਾਂ ਦੇ ਵਿੱਚ ਪਹਿਲੀ ਕਿਸ਼ਤ ਇਹਨਾਂ ਨੂੰ ਆਈ ਹੈਗੀ ਹੈ ਦੋ ਸੌ ਛਿਆਹਠ ਕਰੋੜ ਰੁਪਏ ਦੀ, ਜਿਹੜਾ ਪ੍ਰਧਾਨ ਮੰਤਰੀ ਸਾਹਿਬ ਸੋਲਾਂ ਸੌ ਕਰੋੜ ਰੁਪਇਆ ਅਨਾਉਂਸ ਕਰਕੇ ਗਏ ਆ।
ਹੂੰ ਹੂੰ ਠੀਕ ਹੈ।
ਉਸ ਦੇ ਵਿੱਚੋਂ ਇਹਨਾਂ ਨੇ ਕੀ ਖਰਚਿਆ, ਕੀ ਖੱਟਿਆ, ਕੀ ਵੱਟਿਆ, ਉਸ ਦਾ ਯੂਟਿਲਾਈਜੇਸ਼ਨ ਸਰਟੀਫਿਕੇਟ ਦੇਣਗੇ ਤਾਂ ਅਗਲੀ ਜਿਹੜੀ ਹੈਗੀ ਆ।
ਹੂੰ
ਤੀਜੀ ਗੱਲ ਦੇਖੋ, we are law abiding citizens, ਔਰ ਕਾਨੂੰਨ ਔਰ ਕੰਟਰੀ ਜਿਹੜਾ ਹੈਗਾ ਕਨਸਟੀਟਿਊਸ਼ਨ ਔਰ ਲਾਅ ਦੇ ਮੁਤਾਬਕ ਚੱਲਦਾ ਹੈਗਾ।
ਹੂੰ ਠੀਕ ਹੈ।
ਉਰੇ ਜਿੰਨਾ ਪੈਸਾ ਆਉਣਾ ਜਾਂ ਜਾਣਾ ਹੈਗਾ, ਉਸ ਸਾਰੇ ਦਾ ਜਿਹੜਾ ਸਿਸਟਮ ਹੈਗਾ ਜਿਹੜਾ ਉਹ ਬਕਾਇਦਾ ਇਸ ਤਰੀਕੇ ਨਾਲ ਚੱਲਣਾ ਹੈਗਾ ਕਿ ਜੋ ਅੱਜ ਤੱਕ ਜੋ ਆਇਆ ਜੋ ਕੀਤਾ।
ਹੂੰ
ਮੈਂ ਇਹਨਾਂ ਨੂੰ ਪੁੱਛਦਾ ਭਾਈ ਸਾਹਿਬ ਨੂੰ ਵੀ ਬਾਰਾਂ ਹਜ਼ਾਰ ਕਰੋੜ ਰੁਪਏ ਦਾ ਇੱਕ ਵਾਈਟ ਪੇਪਰ ਜਾਰੀ ਕਰੋ ਕਿ ਉਹ ਪੈਸਾ ਜਿਹੜਾ ਹੈਗਾ ਉਹ ਕਿੱਥੇ ਹੈ, ਕਿੱਥੇ ਚਲਾ ਗਿਆ, ਉਹ ਪੈਸੇ ਦੀ ਯੂਟਿਲਾਈਜੇਸ਼ਨ ਦੱਸੋ ਕਿੱਥੇ ਹੋਈ ਹੈਗੀ ਹੈ।
ਹੂੰ ਹੂੰ
ਤੁਸੀਂ ਲੋਕ ਕਹਿ ਰਹੇ ਹੈਗੇ ਆ, ਇੱਕ ਪਾਸੇ ਜਿਹੜੇ ਹੈਗੇ ਖਜ਼ਾਨਾ ਮੰਤਰੀ ਸਾਹਿਬ ਕਹਿੰਦੇ ਆ ਕਿ ਸਾਡੇ ਕੋਲ ਕੋਈ ਪੈਸਾ ਆਇਆ ਹੀ ਨਹੀਂ, ਦੂਜਾ ਇਹ ਕਹਿੰਦੇ ਹੈਗੇ ਆ ਕਿ ਉੱਥੇ ਮੁੰਡੀਆਂ ਸਾਹਿਬ ਕਹਿ ਰਹੇ ਸੀ ਸਾਡੇ ਕੋਲ ਪੈਸਾ ਸਾਰਾ ਪਿਆ ਹੈਗਾ, ਉਹ ਤੇਰਾਂ ਹਜ਼ਾਰ ਕਰੋੜ ਰੁਪਈਆ।
ਜੀ। ਸੀਐਮ ਦੇ ਵੱਲੋਂ ਵੀ ਮਨਾ ਕੀਤਾ ਗਿਆ ਹੈ, ਸੀਐਮ ਨੇ ਵੀ ਖਾਰਜ ਕੀਤਾ ਕਿ ਐਸਡੀਆਰਐਫ ਫੰਡ ਦੇ ਵਿੱਚ ਇੰਨੇ ਪੈਸੇ ਨਹੀਂ ਪਏ ਨੇ।
ਉਹੀ ਗੱਲ ਹੈ ਨਾ। ਫਿਰ ਦੂਜੀ ਗੱਲ, ਹੁਣ ਹੁਣ ਇਹ ਕਹਿੰਦੇ ਸੀ ਕਿ ਜੀ ਅਸੀਂ ਗਰਦੌਰੀਆਂ ਲਈ ਬੰਦੇ ਲਾਤੇ, ਉਹ ਫਿਰ ਮੁੱਖ ਮੰਤਰੀ ਸਾਹਿਬ ਦਾ ਬਿਆਨ ਕਿੱਥੇ ਹੈ ਜਿੱਥੇ ਕਹਿੰਦੇ ਸੀ ਗਰਦੌਰੀਆਂ ਹੁੰਦੀਆਂ ਰਹਿਣਗੀਆਂ, ਅਸੀਂ ਮਰੀ ਵੀ ਬੱਕਰੀ ਦਾ ਵੀ ਮੁਆਵਜ਼ਾ ਦੇਵਾਂਗੇ, ਅਸੀਂ ਮੁਰਗੀ ਦਾ ਵੀ ਮੁਆਵਜ਼ਾ ਦੇਵਾਂਗੇ।
ਹੂੰ ਨਹੀਂ, ਇਹ ਤਾਂ ਸੇਮ ਗੱਲਾਂ ਹੋ ਗਈਆਂ ਨਾ, ਰੋਜ਼ਾਨਾ ਅਸੀਂ ਇਸੇ ਗੱਲਾਂ ਤੇ ਬਹਿਸ ਕਰੀ ਜਾ ਰਹੇ। ਮੈਂ ਮੈਂ ਇਹ ਕਹਿ ਰਿਹਾ ਸੀ ਕਿਸ ਬੇਸਿਸ ਤੇ ਪੰਜਾਹ ਹਜ਼ਾਰ ਰੁਪਏ ਪ੍ਰਤੀ ਏਕੜ ਕਿਸਾਨਾਂ ਨੂੰ ਦੇਣਾ ਚਾਹੀਦਾ, ਕਿਉਂਕਿ ਇਕੱਲੇ ਕਿਸਾਨਾਂ ਦਾ ਨੁਕਸਾਨ ਨਹੀਂ ਹੋਇਆ।
ਹਾਂ, ਮੈਂ ਮੈਂ ਤੁਸੀਂ ਦੇਖੋ ਨਾ,
ਪੰਜਾਹ ਹਜ਼ਾਰ ਰੁਪਏ ਜੇਕਰ ਅਕਾਲੀ ਦਲ ਦੀ ਸਰਕਾਰ ਹੁੰਦੀ ਤਾਂ ਉਸ ਵੇਲੇ ਪੰਜਾਹ ਹਜ਼ਾਰ ਰੁਪਏ ਪ੍ਰਤੀ ਏਕੜ ਕਿਸ ਹਿਸਾਬ ਨਾਲ ਤੁਸੀਂ ਦਿੰਦੇ? ਕਿਉਂਕਿ ਤੁਹਾਨੂੰ ਵੀ ਪਤਾ ਹੈ ਪੰਜਾਬ ਦੇ ਵਿੱਚ ਖਾਨੇ ਖਜ਼ਾਨੇ ਜਿਹੜੇ ਨੇ ਉਹ ਹਾਲੇ ਖਾਲੀ ਨੇ, ਇੰਨਾ ਇੰਨੀ ਵੱਡੀ ਮਾਰ ਪਈ ਹੈ ਪੰਜਾਬ ਤੇ।
ਬਸ ਬਸ ਆ ਗੱਲ, ਇਹ ਇਹੀ ਗੱਲ ਮੈਂ ਤੁਹਾਤੋਂ ਕਹਾਉਣੀ ਸੀ।
ਜੀ।
ਕਿਹੜੀ ਮਾਰ ਪਈ ਆ ਉਹ ਦੱਸੋ, ਮੈਨੂੰ ਸਮਝਾ ਦਿਓ। ਮਾਰ ਤਾਂ ਹੁਣ ਪਈ ਆ, ਖਜ਼ਾਨਾ ਉਹ ਤਾਂ ਪਹਿਲਾਂ ਤਾਂ ਖਾਲੀ ਆ, ਖਜ਼ਾਨੇ ਪਰ ਤਾਂ ਚਾਰ ਲੱਖ ਕਰੋੜ ਰੁਪਏ ਦਾ ਕਰਜ਼ਾ ਆਇਆ ਵਾ ਹੈਗਾ। ਹੁਣ ਰਹਿ ਗਈ ਗੱਲ ਅਗਲੀ, ਤੁਸੀਂ ਸਾਡੀਆਂ ਗੱਲਾਂ ਨਾ ਕਰੋ, ਅਸੀਂ ਤਾਂ ਬਕਾਇਦਾ ਜਿੱਥੇ ਨਰਮੇ ਦਾ ਖਰਾਬਾ ਹੋਇਆ ਉੱਥੇ ਨਰਮਾ ਵੀ ਕਰਿਆ।
ਹੂੰ
ਇਹਨਾਂ ਨੇ ਕੀ ਕੀਤਾ, ਚੰਨੀ ਸਾਹਿਬ ਨੇ ਜਿਹੜਾ ਹੈਗਾ ਨਰਮੇ ਜਦੋਂ ਸੁੰਡੀ ਪਈ ਹੈਗੀ ਹੈ ਗੁਲਾਬੀ ਸੁੰਡੀ, ਚੰਨੀ ਸਾਹਿਬ ਨੇ ਪੈਸੇ ਅਲਾਟ ਕਰੇ, ਭਗਵੰਤ ਮਾਨ ਸਾਹਿਬ ਨੇ ਆਉਂਦਿਆਂ ਨੇ ਉਹ ਵਾਪਸ ਮੰਗਾ ਲਏ।
ਹੂੰ ਹੂੰ
ਉਸ ਤੋਂ ਪਹਿਲਾਂ ਦਾ ਆ ਮੇਰੇ ਕੋਲ ਅਖਬਾਰ ਦੀ ਕਟਿੰਗ ਪਈ ਹੈ, ਮੈਂ ਤੁਹਾਨੂੰ ਦਿਖਾ ਦਿੰਦਾ ਕਿ ਉੱਨੀ ਸੌ ਅਠਾਸੀ ਦੇ ਵਿੱਚ ਇਸ ਤਰ੍ਹਾਂ ਹੀ ਹੜ੍ਹ ਆਏ ਸੀ, ਉਹਨਾਂ ਦੇ ਵਿੱਚ,
ਹੂੰ ਜੀ। ਤੁਸੀਂ ਕੈਮਰੇ 'ਚ ਦਿਖਾ ਸਕਦੇ ਹੋ, ਸਕਰੀਨ ਦੇ ਉੱਤੇ ਵੱਡਾ ਕਰਦੇ, ਕੈਮਰੇ 'ਚ ਦਿਖਾ ਸਕਦੇ ਹੋ।
ਹਾਂ ਮੈਂ ਦਿਖਾਉਣਾ ਜੀ, ਮੈਂ ਅਗਲੇ ਉਹਦੇ ਵਿੱਚ ਦਿਖਾ ਦੂੰਗਾ।
ਜੀ ਜੀ।
ਉੱਨੀ ਸੌ ਅਠਾਸੀ ਦੇ ਵਿੱਚ ਇੱਕ ਹੜ੍ਹ ਆਏ ਬੜੇ ਜ਼ਬਰਦਸਤ, ਜਿਨ੍ਹਾਂ ਦੇ ਵਿੱਚ ਜਿਹੜੇ ਹੈਗੇ ਆ ਇੱਥੇ ਪ੍ਰਧਾਨ ਮੰਤਰੀ ਸਾਹਿਬ ਜਿਹੜੇ ਹੈਗੇ ਆ ਗਾਂਧੀ ਜੀ, ਉਹ ਆਏ ਸੀ।
ਹੂੰ ਹੂੰ ਹੂੰ
ਉਹਨਾਂ ਨੇ ਆ ਕੇ ਇੱਕ ਅਰਬ ਰੁਪਏ ਦਾ ਜਿਹੜਾ ਹੈਗਾ ਸੀ ਉਹ ਅਨਾਉਂਸ ਕੀਤਾ ਸੀ ਕਿ ਸੌ ਕਰੋੜ ਰੁਪਈਆ ਮੈਂ ਪੰਜਾਬ ਨੂੰ, ਚੌਂਤੀ ਕਰੋੜ ਹਰਿਆਣੇ ਨੂੰ, ਇਸ ਤਰ੍ਹਾਂ ਹੀ ਜਿਹੜਾ ਹੈਗਾ ਹਿਮਾਚਲ ਨੂੰ ਇਹ ਪੈਸੇ ਦੇ ਕੇ ਗਏ ਸੀ।
ਹੂੰ
ਮੈਂ ਪੁੱਛਦਾ ਉਹਦੀ ਯੂਟਿਲਾਈਜੇਸ਼ਨ ਦਾ ਸਰਟੀਫਿਕੇਟ ਵੀ ਨਾਲ ਹੀ ਨਾਲ ਜਿਹੜੇ ਅੱਜ ਡਿਮਾਂਡਾਂ ਕਰ ਰਹੇ ਹੈਗੇ ਆ ਕਿ ਜੀ ਇੰਨਾ ਜਿਹੜਾ ਉਹ ਕਰਨਾ ਚਾਹੀਦਾ, ਇੰਨਾ ਕਰਨਾ ਚਾਹੀਦਾ, ਬਿਲਕੁਲ ਕਰਨਾ ਚਾਹੀਦਾ। ਮਰ ਅੱਜ ਕਿਸਾਨ ਰਿਹਾ, ਕਿਸਾਨ ਦੇ ਲਈ ਜਿਹੜਾ ਹੈਗਾ ਇਹ ਸੈਸ਼ਨ ਜਿਹੜਾ ਹਾਸੋਹੀਣਾ ਸੈਸ਼ਨ ਬੁਲਾ ਰਹੇ ਆ, ਲੋਕਾਂ ਦੀ ਅੱਗੇ ਵੀ ਇਨਸਲਟ ਕਰਦੇ ਰਹੇ ਆ ਐਮਐਲਏ ਦੀ, ਹੁਣ ਵੀ ਇਹਨਾਂ ਨੇ ਇਨਸਲਟ ਕਰਨੀ ਆ, ਆਪਣੀਆਂ ਜਿਹੜੀਆਂ ਗਲਤੀਆਂ ਹੈਗੀਆਂ ਉਹਨਾਂ ਦੀ ਜਸਟੀਫਿਕੇਸ਼ਨ ਦੇਣੀ ਹੈਗੀ ਆ।
ਹੂੰ ਹੂੰ ਹੂੰ
ਕਰਨਾ ਕਰਾਉਣਾ ਕੁਛ ਨਹੀਂ, ਕਿਉਂਕਿ ਖਜ਼ਾਨੇ ਦੇ ਵਿੱਚ ਪੈਸਾ ਕੋਈ ਨਹੀਂ, ਖਜ਼ਾਨੇ ਦੇ ਵਿੱਚ ਪੈਸਾ ਤੁਸੀਂ ਦੇ ਨਹੀਂ ਸਕਦੇ, ਤੁਹਾਡੇ ਕੋਲ ਹੈ ਕਿੱਥੇ ਹੈ? ਤੁਹਾਡੀ ਜਿਹੜੀ ਹੈਗੀ ਹੈ ਲੈਂਡ ਪੂਲਿੰਗ ਪਾਲਿਸੀ ਤੁਹਾਡੀ ਫੇਲ ਹੋ ਗਈ। ਤੁਸੀਂ ਵੀਹ ਹਜ਼ਾਰ ਕਰੋੜ ਰੁਪਈਏ ਦਾ ਗਮਾਡਾ ਦੀਆਂ ਜ਼ਮੀਨਾਂ ਧਰ ਕੇ ਜਿਹੜਾ ਲੈਣ ਗਏ ਸੀ ਉਹ ਤੁਹਾਡਾ ਰਹਿ ਗਿਆ।
ਹੂੰ ਹੂੰ
ਉਸ ਤੋਂ ਬਾਅਦ ਤੁਸੀਂ ਪੰਚਾਇਤਾਂ ਦੀਆਂ ਜ਼ਮੀਨਾਂ ਵੇਚਣ ਵਾਸਤੇ ਪੰਚਾਇਤਾਂ ਤੋਂ ਜਿਹੜਾ ਹੈਗਾ ਉਹ ਲੈਣੀ ਸ਼ੁਰੂ ਕਰਤੀ, ਉਹ ਲੋਕਾਂ ਨੇ ਜਿਹੜਾ ਹੈਗਾ ਨਾ ਕਰਨੀ ਸ਼ੁਰੂ ਕਰਤੀ।
ਹੂੰ ਹੂੰ
ਹੁਣ ਇਹਨਾਂ ਕੋਲ ਕੋਈ ਉਹ ਨਹੀਂ ਹੈਗਾ, ਇਹ ਟਾਈਮ ਟਪਾ ਰਹੇ ਆ ਔਰ ਇਹ ਟਾਈਮ ਟਪਾ ਕੇ ਜਿਹੜਾ ਹੈਗਾ ਇੱਥੇ ਤੋਂ ਜਿਹੜਾ ਹੈਗਾ ਖਾਲੀ ਹੱਥ ਜਾਣਗੇ। ਹੋ ਸਕਦਾ ਕੋਈ ਕਿਸੇ ਹਸਪਤਾਲ ਦੇ ਵਿੱਚ ਦਾਖਲ ਹੋ ਜਾਵੇ, ਕੋਈ ਕਿਸੇ ਹਸਪਤਾਲ, ਬਿਲਕੁਲ ਬਿਲਕੁਲ ਰਹੇਗਾ, ਤੁਸੀਂ ਦੇਖ ਲਿਓ ਅੱਜ।
ਠੀਕ ਆ, ਤੁਹਾਡੇ ਕਹਿਣ ਦਾ ਭਾਵ ਇਹ ਕਿ ਇਹ ਜਿਹੜਾ ਸੈਸ਼ਨ ਹੈ ਹਾਸੋਹੀਣ ਸੈਸ਼ਨ ਰਹੇਗਾ। ਠੀਕ ਹੈ, ਚਲੋ ਕਾਂਗਰਸ ਦੇ ਬੁਲਾਰੇ ਵੀ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਬਹੁਤ ਬਹੁਤ ਸਵਾਗਤ ਕਰਦਾ ਮੈਂ ਜਸਪ੍ਰੀਤ ਸਿੰਘ ਨਰਵਾਲ ਜੀ ਦਾ। ਤਾਂ ਵੀਹ ਹਜ਼ਾਰ ਕਰੋੜ ਰੁਪਏ ਦੀ ਮੰਗ ਰਾਹੁਲ ਗਾਂਧੀ ਦੇ ਵੱਲੋਂ ਕੇਂਦਰ ਤੋਂ ਕੀਤੀ ਗਈ ਹੈ।
ਧੰਨਵਾਦ।
ਕਿਸ ਬੇਸਿਸ ਤੇ ਮੰਗ ਕੀਤੀ ਗਈ ਹੈ? ਕਿਉਂਕਿ ਜਦ ਆਮ ਆਦਮੀ ਪਾਰਟੀ ਵੀਹ ਹਜ਼ਾਰ ਕਰੋੜ ਮੰਗ ਰਹੀ ਸੀ, ਉਸ ਵੇਲੇ ਕਾਂਗਰਸ ਦਾ ਰਿਐਕਸ਼ਨ ਇਹੀ ਸਾਹਮਣੇ ਆ ਰਿਹਾ ਸੀ ਕਿ ਪਹਿਲਾਂ ਜਿਹੜੇ ਮੁਲਾਂਕਣ ਨੇ ਉਹ ਤਾਂ ਸਾਹਮਣੇ ਆ ਲੈਣ ਦਿਓ। ਹੁਣ ਸੀਐਮ ਦੇ ਵੱਲੋਂ ਬੀਤੇ ਦਿਨਾਂ ਦੇ ਅੰਦਰ ਤੇਰਾਂ ਹਜ਼ਾਰ ਅੱਠ ਸੌ ਕਰੋੜ ਰੁਪਏ ਦੇ ਜਿਹੜੇ ਨੁਕਸਾਨ ਹੋਏ ਨੇ ਪੰਜਾਬ ਦੇ ਵਿੱਚ, ਉਹ ਅੰਕੜੇ ਸਾਹਮਣੇ ਪੇਸ਼ ਕਰ ਦਿੱਤੇ ਗਏ।
ਆਨੰਦ ਆਨੰਦ ਸਾਹਿਬ, ਇੱਕ ਆ ਮੈਂ ਦਰਸ਼ਕਾਂ ਨੂੰ ਆ ਦਿਖਾਉਣਾ ਚਾਹੁੰਦਾ, ਇਹ ਜ਼ਰੂਰ ਦੇਖ ਲਿਓ।
ਤਾਂ ਠੀਕ ਹੈ, ਤੁਸੀਂ ਦਿਖਾ ਲਓ। ਮੈਂ ਜਸਪ੍ਰੀਤ ਸਿੰਘ ਜੀ ਕੋ ਨਰਵਾਲ, ਜਸਪ੍ਰੀਤ ਜੀ ਸਿੰਘ,
ਇਹ ਉੱਨੀ ਸੌ ਅਠਾਸੀ ਦਾ ਇਹ ਜਿਹੜਾ ਹੈਗਾ ਰਾਜੀਵ ਗਾਂਧੀ ਜੀ ਦਾ ਜਿਹੜਾ ਹੈਗਾ, ਇਹ ਟ੍ਰਿਬਿਊਨ ਅਖਬਾਰ ਦੀ ਫਰੰਟ ਪੇਜ ਦੀ ਖਬਰ ਹੈ ਜੀ, ਇਹ ਤੁਹਾਡੇ ਸਾਹਮਣੇ ਹੈ।
ਠੀਕ ਹੈ, ਠੀਕ ਹੈ ਅਮਰਜੀਤ ਜੀ। ਤਾਂ ਮੇਰਾ ਸਿੰਪਲ ਜਿਹਾ ਸਵਾਲ ਕਾਂਗਰਸ ਕੋਲੋਂ ਇਹੀ ਹੈ ਕਿ ਕਿਸ ਬੇਸਿਸ ਤੇ, ਕਿਉਂਕਿ ਹਰ ਪਾਰਟੀ ਆਪਣੇ ਲੈਵਲ ਤੇ ਕੇਂਦਰ ਤੋਂ ਪੈਸੇ ਮੰਗ ਰਹੀ ਹੈ, ਕੇਂਦਰ ਤੇ ਜਾ ਕੇ ਪੰਜਾਬ ਦੀ ਇਮੇਜ ਵੀ ਖਰਾਬ ਹੁੰਦੀ ਹੈ ਹਰ ਪਾਸਿਓਂ, ਕਿਸ ਤਰੀਕੇ ਦੇ ਨਾਲ, ਕਿਉਂ, ਕੀ ਬੇਸਿਸ ਕੀ ਹੈ ਵੀਹ ਹਜ਼ਾਰ ਕਰੋੜ ਮੰਗਣ ਦਾ? ਕਿਉਂਕਿ ਪਹਿਲਾਂ ਵਿਰੋਧ ਹੋ ਰਿਹਾ ਸੀ ਜਦ ਆਮ ਆਦਮੀ ਪਾਰਟੀ ਮੰਗ ਰਹੀ ਸੀ।
ਦੇਖੋ, ਪਹਿਲੀ ਗੱਲ ਤਾਂ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਪੰਜਾਬ ਦੀ ਇਮੇਜ ਖਰਾਬ ਹੁੰਦੀ ਹੈ, ਦੇਖੋ ਸਾਡਾ ਹੱਕ ਹੈ ਕੇਂਦਰ ਤੋਂ ਮੰਗਣਾ।
ਹੂੰ ਜੀ, ਮੈਂ ਮੰਨਦਾ ਹੱਕ ਹੈ।
ਤੇ ਜੇ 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 ਅੱਜ ਸਾਡੇ ਦੇ ਉੱਤੇ ਅੱਜ ਕੇਂਦਰ ਨੇ ਵੀ ਜਿਹੜਾ ਹੈਗਾ ਕਿ ਇਹਨੂੰ ਹੜ੍ਹ ਪ੍ਰਭਾਵਿਤ ਏਰੀਆ ਪੰਜਾਬ ਨੂੰ ਘੋਸ਼ਿਤ ਕੀਤਾ, ਔਰ ਜਿੱਥੇ ਤੱਕ ਗੱਲ ਕੀਤੀ ਜਾਵੇ ਕਿ ਸਾਡਾ ਜੋ ਨੁਕਸਾਨ ਹੋਇਆ, ਦੇਖੋ ਮੁੱਖ ਮੰਤਰੀ ਸਾਹਿਬ ਨੇ ਉਦਣ ਤੱਕ ਦਾ ਕਿਹਾ ਸੀ ਤੇਰਾਂ ਹਜ਼ਾਰ, ਜਦੋਂ ਜਦੋਂ ਹੁਣ ਪਾਣੀ ਉਤਰਨਾ ਉਸ ਅਕੋਰਡਿੰਗਲੀ ਜਿਹੜਾ ਹੈ ਕਿ ਉਹ ਅਲਟੀਮੇਟਲੀ ਜਿਹੜਾ ਸਾਡਾ ਨੁਕਸਾਨ ਹੈ ਉਹ ਵਧਣਾ ਹੈ।
ਹੂੰ ਹੂੰ
ਔਰ ਜਿੱਥੇ ਤੁਸੀਂ ਗੱਲ ਕਰ ਰਹੇ ਹੋ, ਅੱਜ ਇੱਥੇ ਵਿਧਾਨ ਸਭਾ ਦੀ ਅੱਜ ਤੋਂ ਸੱਤ ਦਿਨ ਪਹਿਲਾਂ ਗੱਲ ਕੀਤੀ ਮੁੱਖ ਮੰਤਰੀ ਸਾਹਿਬ ਨੇ ਕਿ ਅਸੀਂ ਜਿਹੜਾ ਜੀ ਲੋਕਾਂ ਨੂੰ ਜਿਹੜੇ ਆ ਮੁਆਵਜ਼ੇ ਦੇਣੇ ਸ਼ੁਰੂ ਕਰ ਦੇਣੇ, ਪੰਤਾਲੀਆਂ ਦਿਨਾਂ ਦੇ ਵਿੱਚ ਵਿੱਚ ਸਾਰਾ ਮੁਆਵਜ਼ਾ ਅਸੀਂ ਦੇ ਕੇ ਕਲੀਅਰ ਹੋ ਜਾਣਾ।
ਹੂੰ ਹੂੰ ਜੀ।
ਤੁਸੀਂ ਅੱਜ ਕਿੰਨੇ ਦਿਨ ਰਹਿ ਗਏ? ਅਠੱਤੀ ਦਿਨ ਰਹਿ ਗਏ, ਹੋਰ ਸੱਤ ਅੱਠ ਦਿਨ ਚਲੇ ਗਏ।
ਹੂੰ
ਹੁਣ ਇਹ ਕਹਿੰਦੇ ਨੇ ਅਸੀਂ ਵਿਧਾਨ ਸਭਾ ਦਾ ਸੈਸ਼ਨ ਸੱਦਣਾ, ਸੱਦਣ ਜੀ ਸੱਦ ਕੇ ਸੱਦਣ। ਔਰ ਜਿੱਥੇ ਤੱਕ ਗੱਲ ਕੀਤੀ ਜਾਵੇ ਲੋਕਾਂ ਤੱਕ ਪਹੁੰਚਦੀ, ਸਰ ਤੁਸੀਂ ਜਿਹੜੀ ਗੱਲ ਕਰ ਰਹੇ ਹੋ ਜਿਸਕਾ ਖੇਤ ਉਸਕੀ ਰੇਤ, ਜਾ ਕੇ ਦੇਖਿਆ ਕਿ ਰੇਤ ਆ ਕਿ ਉਹ ਜਿਹੜਾ ਹੈਗਾ ਉੱਥੇ ਸਾਰਾ ਹੀ
ਹੂੰ ਹੂੰ ਹਾਂ, ਉਹ ਉਹ ਮੈਂ ਆਮ ਆਦਮੀ ਪਾਰਟੀ ਤੋਂ ਵੀ ਸਵਾਲ ਲਵਾਂਗਾ, ਕਿਉਂਕਿ ਕਿਸਾਨਾਂ ਦਾ ਇਹ ਕਹਿਣਾ ਜਿਹੜੇ ਛੋਟੇ ਕਿਸਾਨ ਨੇ ਸਭ ਤੋਂ ਜ਼ਿਆਦਾ ਉਹ ਪਿਸਣਗੇ, ਜਿਹੜੇ ਦੋ ਕਿੱਲੇ ਵਾਲੇ ਤਿੰਨ ਕਿੱਲੇ ਵਾਲੇ ਕਿਸਾਨ ਨੇ ਉਹ ਕਿਸ ਤਰੀਕੇ ਨਾਲ ਰੇਤ ਵੇਚ ਸਕਣਗੇ?
ਠੀਕ ਹੈ। ਨਹੀਂ ਪਿਸਨ ਮੇਰੀ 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 ਬੇਨਤੀ ਸੁਣੋ, ਮੇਰੀ ਮੇਰੀ ਬੇਨਤੀ ਸੁਣੋ, ਤੁਸੀਂ ਸਾਰੀ ਗੱਲ ਮੇਰੀ ਮੇਰੀ ਬੇਨਤੀ ਸੁਣੋ।
ਉਹ ਤਾਂ ਮਾਈਨਿੰਗ ਮਾਫੀਆ ਦਾ ਸ਼ਿਕਾਰ ਹੋ ਸਕਦੇ ਨੇ। ਜੀ ਜੀ ਨਰਵਾਲ ਜੀ।
ਤੁਸੀਂ ਮੁਆਵਜ਼ੇ ਦੀ ਗੱਲ ਇੱਥੇ ਚੱਲੀ ਹੈ, ਤੁਸੀਂ ਮੈਨੂੰ ਇੱਕ ਚੀਜ਼ ਦੱਸੋ ਕਿ ਜਿਸ ਵੇਲੇ ਅੱਗੇ ਜਦੋਂ ਚਾਹੇ ਤਾਂ ਗੁਲਾਬੀ ਸੁੰਡੀ ਪੈਂਦੀ ਹੈ, ਚਾਹੇ ਅੱਗੇ ਹੜ੍ਹ ਆ ਕੇ ਜਿਹੜੀ ਆ ਫਸਲਾਂ ਪਾਣੀ ਉੱਤੋਂ ਦੀ ਫਿਰ ਜਾਂਦਾ ਸੀ, ਪਰ ਕੁਛ ਨਾ ਕੁਛ ਬਚ ਜਾਂਦਾ ਸੀ, ਠੀਕ ਹੈ, ਕੁਛ ਨਾ ਕੁਛ।
ਹੂੰ ਹੂੰ ਹੂੰ
ਦੇਖੋ ਜਿਸ ਵੇਲੇ ਤੁਸੀਂ ਗੁਲਾਬੀ ਸੁੰਡੀ ਪੈਣੀ ਆ ਉਹਨੂੰ ਨਰਮੇ ਨੂੰ ਪੈਂਦੀ ਹੈ, ਉਹਦੇ ਵਿੱਚੋਂ ਬਹੁਤ ਸਾਰੇ ਕਈ ਵਾਰੀ ਡੋਡੇ ਬਚ ਜਾਂਦੇ ਨੇ, ਤੇ ਜਿਸ ਕਰਕੇ ਕਿਸਾਨ ਨੂੰ ਇੱਕ ਨਾਲ ਸਰਕਾਰੀ ਸਹਾਇਤਾ ਮਿਲ ਜਾਂਦੀ ਸੀ।
ਹੂੰ
ਇੱਥੇ ਤਾਂ ਸਰ ਮਿੱਟੀ ਚੜੀ ਹੈ, ਇੱਥੇ ਤਾਂ ਜਿਹੜਾ ਹੈ ਕਿ ਜਿਹੜੀ ਅਸਫਾਲਟ ਜੀ ਚੜ੍ਹ ਜਾਂਦੀ ਹੈ, ਉਹ ਜਿਹੜੀ ਹੈ ਪੰਜ ਪੰਜ ਛੇ ਛੇ ਸੱਤ ਸੱਤ ਫੁੱਟ ਚੜ੍ਹੀ ਹੈ।
ਹੂੰ
ਜਿਹੜਾ ਤੁਸੀਂ ਪੰਜਾਹ ਹਜ਼ਾਰ ਦਾ ਗੱਲ ਕਰ ਰਹੇ ਹੋ, ਪਹਿਲੀ ਗੱਲ ਤਾਂ ਇਹ ਅੱਜ ਖੇਤ ਦੀ ਜਿਸ ਕੀ ਖੇਤ ਜਿਸ ਕਿਆ ਖੇਤ ਇਸਕੀ ਰੇਤ, ਰੇਤ ਖਰੀਦਣੀ ਕਿਹਨੇ ਆ?
ਹੂੰ
ਉਹ ਉਹ ਗਾਰਾ ਚੱਕ ਕੇ ਕਿਹਨੇ ਲਿਜਾਣਾ? ਤੁਸੀਂ ਇਹ ਦੱਸੋ ਕਿ ਜਿੱਥੇ ਜਿਹੜੀ ਰੇਤ ਵਰਤ ਹੁੰਦੀ ਹੁੰਦੀ ਹੈ, ਜਿਹੜੀ ਚਾਹੇ ਕੰਸਟਰਕਸ਼ਨ 'ਚ ਵਰਤ ਹੁੰਦੀ, ਚਾਹੇ ਕਿਤੇ, ਉਹ ਦਰਿਆਵਾਂ ਦੇ ਵਿੱਚ ਧੋਤੀ ਜਾਂਦੀ ਹੈ ਔਰ ਧੋ ਧੋ ਕੇ ਧੋ ਧੋ ਕੇ ਉਹ ਰੇਤ ਬਣਦੀ ਹੈ।
ਹੂੰ
ਹੁਣ ਜਿਹੜਾ ਆਇਆ ਇਹ ਸਾਰਾ ਪਿੱਛੋਂ ਕਚਰਾ ਆਇਆ, ਔਰ ਕਚਰਾ ਚੱਕੂਗਾ ਕਿਹੜਾ, ਖਰੀਦੂਗਾ ਕਿਹੜਾ? ਸੋ ਜਿੱਥੇ ਤੱਕ ਲੋਕਾਂ ਨੂੰ ਜ਼ਰੂਰਤ ਹੈ ਇਸ ਵੇਲੇ, ਸਰਕਾਰ ਚੱਕ ਲਵੇ ਮਿੱਟੀ, ਸਰਕਾਰ ਨੂੰ ਕੋਈ ਚੱਕਣ ਤੋਂ ਰੋਕਦਾ?
ਹੂੰ
ਸਰਕਾਰ ਚੱਕੇ ਮਿੱਟੀ, ਜੋ ਬਣਦਾ ਰੇਟ ਹੈਗਾ ਕਿ ਕਿਸਾਨਾਂ ਨੂੰ ਦੇ ਦੇਵੇ, ਕਿਸਾਨ ਆਪਣੇ ਖੇਤ ਜਿਹੜੇ ਆ ਉਹ ਵੀ ਤਿਆਰ ਕਰਨ ਕਰਾਉਣ, ਜਿੱਥੇ ਜਿਹੜੀ ਗੱਲ ਜਾਇਜ਼ ਬਣਦੀ ਹੈ। ਔਰ ਜਿੱਥੇ ਤੁਸੀਂ ਗੱਲ ਕਰ ਰਹੇ ਹੋ ਬਾਕੀ ਹੋਰ ਚੀਜ਼ਾਂ ਬਾਰੇ ਜੀ, ਦੇਖੋ ਆਪਾਂ ਉਹ ਉੱਥੇ ਜਾ ਕੇ ਜੀ ਵਿਧਾਨ ਸਭਾ ਦੇ ਵਿੱਚ ਆਹ ਕਰਨਾ ਉਹ ਕਰਨਾ।
ਹੂੰ ਹੂੰ
ਜਦੋਂ ਤੁਸੀਂ ਜਿਹੜਾ ਫੰਡ ਹੈ, ਜਦੋਂ ਦੋ ਹਜ਼ਾਰ ਤੇਈ ਚ ਹੜ੍ਹ ਆਏ ਨੇ, ਉਸ ਵੇਲੇ ਸਾਡੇ ਜਿਹੜੇ ਫਾਈਨਾਂਸ ਮਿਨਿਸਟਰ ਹੈ ਚੀਮਾ ਸਾਹਿਬ, ਉਹ ਕਹਿੰਦੇ ਸਾਡੇ ਕੋਲ ਨੌ ਹਜ਼ਾਰ ਕੁਛ ਪਿਆ ਹੋਇਆ, ਅਸੀਂ ਵਰਤਾਂਗੇ।
ਹੂੰ ਹੂੰ
ਕੀ ਦੋ ਹਜ਼ਾਰ ਤੇਈ ਦੇ ਵਿੱਚ ਵਰਤ ਹੋਏ? ਜੇ ਉਸ ਵੇਲੇ ਨਹੀਂ ਵਰਤ ਹੋਏ ਸੀ ਤਾਂ ਕੀ ਇਸ ਸਰਕਾਰ ਨੇ ਇਹ ਨਹੀਂ ਸੋਚਿਆ ਕਿ ਜੇ ਇਸ ਵਾਰੀ ਆਫਤ ਆ ਗਈ ਹੈ, ਗਾਂਹ ਵੀ ਆ ਸਕਦੀ ਹੈ, ਕਿ ਜੇ ਸਾਨੂੰ ਕੇਂਦਰ ਨਹੀਂ ਵਰਤਣ ਦਿੰਦਾ ਤਾਂ ਅਸੀਂ ਕੇਂਦਰ ਦੇ ਕੋਲ ਇਹਦੇ ਸਪੈਸ਼ਲ ਜਿਹੜਾ ਕਿ ਕਹੀਏ ਕਿ ਇਹਦੇ ਜਿਹੜੇ ਨੋਰਮਸ ਚੇਂਜ ਕੀਤੇ ਜਾਣ?
ਹੂੰ ਠੀਕ ਹੈ।
ਅੱਜ ਦੀ ਡੇਟ ਦੇ ਵਿੱਚ ਕਿਉਂ ਇਹ ਸਾਰਾ ਕੁਝ ਹੋ ਰਿਹਾ? ਜਿੱਥੇ ਤੱਕ ਤੁਸੀਂ ਫੋਗਿੰਗ
ਕਾਂਗਰਸ ਵਿਰੋਧੀ ਧਿਰ ਹੈ, ਕਾਂਗਰਸ ਦੇ ਕਿਹੜੇ-ਕਿਹੜੇ ਮੁੱਦੇ ਹੋਣਗੇ ਜਿਹੜੇ ਚੁੱਕੇ ਜਾਣਗੇ ਵਿਧਾਨ ਸਭਾ ਸੈਸ਼ਨ ਦੇ ਵਿੱਚ?
ਨਹੀਂ ਸਰ, ਮੁੱਦੇ ਤੁਸੀਂ ਇੱਕ ਚੀਜ਼ ਦੱਸੋ, ਲੱਖ ਰੁਪਈਆ ਕਹਿੰਦੇ ਸੀ ਪਿੰਡਾਂ ਨੂੰ ਦੇਣਾ, ਕਿਹੜੇ ਪਿੰਡ ਨੂੰ ਲੱਖ ਰੁਪਈਆ ਆਇਆ? ਤੁਸੀਂ ਦੱਸ ਦਿਓ ਸਫਾਈ ਦੇ ਲਈ ਕਿਹੜੇ ਪਿੰਡ ਨੂੰ ਆਇਆ, ਇੱਕ ਪਿੰਡ ਦਿਖਾ ਦਿਓ। ਕਹਿੰਦੇ ਸੀ ਫੋਗਿੰਗ ਮਸ਼ੀਨਾਂ ਦੇਣੀਆਂ, ਫੋਗਿੰਗ ਮਸ਼ੀਨ ਲੋਕ ਆਪ ਕਰ ਰਹੇ ਨੇ, ਸਰਪੰਚਾਂ ਦੇ ਪੱਲਿਓਂ ਦਸ ਦਸ ਹਜ਼ਾਰ ਰੁਪਈਆ ਲੱਗਣ ਡਿਆ। ਉਹਦੇ ਵੱਲ ਉਹਦੇ ਵੱਲ ਉਹਦੇ ਵੱਲ ਜਾ ਕੇ ਕਿਹਨੇ ਦੇਖਣਾ ਹੈ? ਉਹਦੇ ਵੱਲ ਜਾ ਕੇ ਕਿਹਨੇ ਦੇਖਿਆ? ਪੰਜਾਹ ਹਜ਼ਾਰ ਦੀ ਇੱਕ ਮਸ਼ੀਨ ਹੁੰਦੀ, ਕਿੰਨੀਆਂ ਮਸ਼ੀਨਾਂ ਸਰਕਾਰ ਨੇ ਖਰੀਦ ਕੇ ਪਿੰਡਾਂ ਨੂੰ ਦੇ ਦਿੱਤੀਆਂ?
ਹੂੰ
ਸਿਰਫ ਤੇ ਸਿਰਫ ਸੇਵਾ ਜੇ ਕੋਈ ਫ੍ਰੀ ਖਾਤੇ ਕਰ ਰਿਹਾ, ਰੈੱਡ ਕਰਾਸ ਕਰ ਰਿਹਾ, ਖਾਲਸਾ ਏਡ ਕਰ ਰਿਹਾ, ਗਲੋਬਲ ਸਿੱਖ ਕਰ ਰਹੇ ਨੇ ਫੋਗਿੰਗ ਦੀ, ਪਰ ਉਹ ਵੀ ਕਿੰਨੇ ਕੁ ਪਿੰਡ ਕੱਢ ਲੈਣਗੇ? ਦਵਾਈ ਬਲੈਕ ਹੋ ਰਹੀ ਹੈ, ਜਿਹੜੀ ਫੋਗਿੰਗ ਦੀ ਮਸ਼ੀਨ ਵਾਲੀ ਦਵਾਈ ਹੈ ਉਹਦੇ ਬਿੱਲ ਨਹੀਂ ਦਿੱਤੇ ਜਾ ਰਹੇ ਉਹਨਾਂ ਨੂੰ, ਦਵਾਈ ਬਲੈਕ ਹੋ ਰਹੀ, ਆਇਲ ਬੇਸਡ ਦਵਾਈ ਹੈ, ਪੱਚੀ ਸੌ ਤੋਂ ਉੱਤੇ ਦੀ ਦਵਾਈ ਉਹ ਵਿਕਣ ਡਈ ਹੈ।
ਹੂੰ ਹੂੰ
ਜਿਹੜੇ ਪੰਚ ਸਰਪੰਚ ਨੇ ਪੱਲਿਓਂ ਪੈਸੇ ਪਾ ਕੇ ਉਹ ਦਵਾਈ ਲੈ ਕੇ ਆ ਰਹੇ ਨੇ। ਡੀਜ਼ਲ ਦੋ ਦੋ ਤੋਂ ਪੱਚੀ ਦੋ ਹਜ਼ਾਰ ਤੋਂ ਲੈ ਕੇ ਪੱਚੀ ਸੌ ਦਾ ਪਿੰਡ 'ਚ ਡੀਜ਼ਲ ਲੱਗ ਜਾਂਦਾ ਹੈ, ਫਿਰ ਪੈਟਰੋਲ ਲੱਗਦਾ ਮਸ਼ੀਨ ਦੇ ਵਿੱਚ, ਉਹ ਖਰਚੇ ਕਿਹਨੇ ਦੇਣੇ ਆ, ਕਿਹਦੇ ਕੋਲ ਆਇਆ ਖਰਚਾ?
ਹੂੰ ਚਲੋ ਆਮ ਆਦਮੀ ਪਾਰਟੀ ਤੋਂ ਜਵਾਬ ਲੈ ਲੈਣੇ, ਮੇਰੇ ਕੋਲ ਸਮਾਂ ਘੱਟ ਹੈ।
ਤੁਸੀਂ ਇਹ ਚੀਜ਼ ਦੱਸੋ।
ਆਮ ਆਦਮੀ ਪਾਰਟੀ ਤੋਂ ਜਵਾਬ ਲੈ ਲੈਂਦੇ ਆ। ਸਾਡੇ ਨਾਲ ਜੁੜੇ ਹੋਏ ਨੇ ਜਸਮਨ ਗਿੱਲ ਜੀ। ਜਸਮਨ ਜੀ, ਮੈਂ ਤੁਹਾਡੇ ਕੋਲ ਸਿਰਫ ਇੱਕ ਆਖਰੀ ਸਵਾਲ ਇਹੀ ਲੈਣਾ ਚਾਹੂੰਗਾ ਕਿ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਅਸੀਂ ਐਸਡੀਆਰਐਫ ਦੇ ਫੰਡ ਦੇ ਵਿੱਚ ਜਿਹੜੇ ਨੋਰਮਸ ਨੇ, ਫੰਡ ਵੰਡੇ ਜਾਂਦੇ ਨੇ, ਕਿਸ ਤਰੀਕੇ ਨਾਲ ਵੰਡੇ ਜਾਣੇ ਚਾਹੀਦੇ, ਉਸ ਦੇ ਵਿੱਚ ਸੋਧ ਕਰਾਂਗੇ। ਤੁਸੀਂ ਸੋਧ ਕਰਤੇ, ਤੁਸੀਂ ਮਤਾ ਪਾਸ ਲਿਆਤਾ, ਉਸ ਤੋਂ ਬਾਅਦ ਤਾਂ ਕੇਂਦਰ ਦੇ ਕੋਲ ਜਾਏਗੀ ਉਹ ਫਾਈਲ। ਜੇ ਕੇਂਦਰ ਨੇ ਖਾਰਜ ਕਰਤੇ ਤਾਂ ਫੇਰ ਪੰਜਾਬ ਦੇ ਕਿਸਾਨਾਂ ਦਾ, ਪੰਜਾਬ ਦੇ ਲੋਕਾਂ ਦਾ, ਹੜ੍ਹ ਪੀੜਤਾਂ ਦਾ ਕੀ ਹੋਊਗਾ?
ਨਹੀਂ, ਵੰਡੇ
ਕਿਉਂਕਿ ਫਿਰ ਵਿਰੋਧੀ ਵਿਰੋਧੀ ਧਿਰ ਜੋ ਕਹਿ ਰਿਹਾ ਫਿਰ ਉਹ ਬਿਲਕੁਲ ਠੀਕ ਕਿਹਾ ਜਾ ਸਕਦਾ ਹੈ ਕਿ ਵਿਰੋਧੀ ਧਿਰ ਬਿਲਕੁਲ ਸਹੀ ਕਹਿ ਰਿਹਾ ਕਿ ਪਹਿਲਾਂ ਬੁਲਾ ਲੈਣਾ ਚਾਹੀਦਾ ਸੀ ਸੈਸ਼ਨ, ਸੈਸ਼ਨ ਸਿਰਫ ਇੱਕ ਦਿਖਾਵੇ ਲਈ ਬੁਲਾਇਆ ਜਾ ਰਿਹਾ ਆਮ ਆਦਮੀ ਪਾਰਟੀ ਦੇ ਵੱਲੋਂ।
ਸਟੇਟ ਨਹੀਂ ਲਕਸ਼ਯ ਜੀ, ਮੈਂ ਪਹਿਲੇ ਸੈਗਮੈਂਟ 'ਚ ਇਸ ਚੀਜ਼ ਦਾ ਜਵਾਬ ਦੇ ਚੁੱਕਿਆ ਵਾਂ ਕਿ ਇਹ ਸੈਸ਼ਨ ਬੁਲਾਉਣ ਦਾ ਸਹੀ ਟਾਈਮ ਆ। ਅਸੀਂ ਕਦੋਂ ਬੁਲਾਉਂਦੇ ਸੈਸ਼ਨ? ਜਦੋਂ ਸਾਰੀ ਮਸ਼ੀਨਰੀ, ਸਾਰੇ ਐਮਐਲਏ, ਮਿਨਿਸਟਰਸ ਉਸ ਮੈਂ ਇਹੀ ਕਹਿ ਜੀ
ਚਲੋ ਸਹੀ ਟਾਈਮ ਹੈ, ਮੈਂ ਸਿਰਫ ਤੁਹਾਡੇ ਤੋਂ ਇਹੀ ਸਵਾਲ ਕਰ ਰਿਹਾ ਕਿ ਜੇਕਰ ਤੁਸੀਂ ਮਤਾ ਪਾਸ ਕਰ ਵੀ ਦਿੱਤਾ, ਕੇਂਦਰ ਨੇ ਖਾਰਜ ਕਰ ਦਿੱਤਾ, ਫਿਰ ਕੀ ਹੋਊਗਾ ਅਗਲਾ ਸਟੈਪ ਆਮ ਆਦਮੀ ਪਾਰਟੀ ਦਾ?
ਜੀ ਨਹੀਂ, ਦੇਖੋ ਲਕਸ਼ਯ ਜੀ, ਲਕਸ਼ਯ ਜੀ, ਸਾਡੀ ਤਾਂ ਡਿਮਾਂਡ ਹੈ, ਅਸੀਂ ਤਾਂ ਕੇਂਦਰ ਤੋਂ ਉਧਰ ਵੀ ਮੁੱਖ ਮੰਤਰੀ ਸਾਹਿਬ ਨੇ ਵੀ ਪੀਸੀ 'ਚ ਕਿਹਾ ਕਿ ਕੇਂਦਰ ਸਾਨੂੰ ਫੰਡ ਰਿਲੀਜ਼ ਕਰੇ ਹੋਰ ਵੀ, ਤਾਂ ਕਿ ਅਸੀਂ ਲੋਕਾਂ ਨੂੰ ਵੱਧ ਮੁਆਵਜ਼ਾ ਦੇ ਸਕੀਏ।
ਜੀ। ਹੂੰ
ਔਰ ਇਨਫੈਕਟ ਇਸ ਸੈਸ਼ਨ ਦੇ ਵਿੱਚ ਵੀ ਅਸੀਂ ਇਹੀ ਡਿਮਾਂਡ ਰੱਖਾਂਗੇ ਔਰ ਕਲੈਕਟਿਵਲੀ ਇਹ ਡਿਮਾਂਡ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ। ਜੋ ਧਾਰਨੀ ਸਾਹਿਬ ਕਹਿ ਰਹੇ ਕਿ ਏਜੰਡਾ ਨਹੀਂ ਲੈ ਕੇ, ਏਜੰਡਾ ਨਹੀਂ ਲੈ ਕੇ, ਏਜੰਡਾ ਸੈਸ਼ਨ ਤੋਂ ਪਹਿਲਾਂ ਸਾਰੇ ਮੈਂਬਰਸ ਕੋਲੇ ਪਹੁੰਚ ਜਾਣਾ ਵਾ। ਸੈਸ਼ਨ ਦਾ ਏਜੰਡਾ ਕੀ ਹੈ? ਅੱਜ ਸੈਸ਼ਨ ਅਨਾਉਂਸ ਹੋਇਆ, ਸੈਸ਼ਨ ਦਾ ਏਜੰਡਾ ਵੀ ਬਣੂਗਾ ਔਰ ਸਾਰੇ ਮੈਂਬਰਸ ਦੇ ਕੋਲੇ ਪਹੁੰਚ ਜਾਊਗਾ, ਵਿਦ ਇਨ ਟਾਈਮ ਪਹੁੰਚੂਗਾ। ਔਰ ਜਿਹੜੀਆਂ ਯੂਜ਼ਰ ਸਰਟੀਫਿਕੇਟਸ ਦੀਆਂ ਗੱਲਾਂ ਉੱਨੀ ਸੌ ਅਠਾਸੀ ਦੇ ਹੜ੍ਹਾਂ ਦੀਆਂ ਕਰੀ ਜਾਂਦੇ ਨੇ, ਉਦੋਂ ਬਾਅਦ ਤਾਂ ਸਰਕਾਰਾਂ ਹੀ ਇਹਨਾਂ ਦੀਆਂ ਰਹੀਆਂ ਨੇ। ਕੀ ਇਹਨਾਂ ਨੇ ਯੂਜ਼ਰ ਸਰਟੀਫਿਕੇਟ ਦਿੱਤੇ ਨਹੀਂ? ਮਾਫ ਕਰਨਾ, ਪਰ ਅੱਜ ਵੀ ਪੰਜਾਬ ਆਪਦਾ ਆਰਡੀਐਫ ਦਾ ਫੰਡ ਲੈਣ ਲਈ ਯੂਜ਼ਰ ਸਰਟੀਫਿਕੇਟ ਕਰਕੇ ਹੀ ਫਸਿਆ ਬੈਠਾ ਵਾ, ਕਿਉਂਕਿ ਇਹਨਾਂ ਨੇ ਉਹ ਫੰਡ ਵੰਡ ਤੇ ਇਹਨਾਂ ਨੇ ਡਾਇਵਰਟ ਕਰ ਦਿੱਤੇ ਆਰਡੀਐਫ ਦੇ ਫੰਡ ਦੂਜੇ ਪਾਸਿਆਂ ਨੂੰ। ਔਰ ਕੇਂਦਰ ਸਰਕਾਰ ਇਸ ਤੇ ਬਜਿੱਦ ਬੈਠੀ ਆ ਕਿ ਪਹਿਲਾਂ ਵਾਲੇ ਦੇ ਯੂਜ਼ਰ ਸਰਟੀਫਿਕੇਟ ਦਿਓ।
ਹੂੰ
ਉਹ ਜਦੋਂ ਕੈਪਟਨ ਸਾਹਿਬ ਆਏ ਸੀ, ਉਹਨਾਂ ਨੇ ਜਿਹੜੀਆਂ ਸਹਿਕਾਰੀ ਸਭਾਵਾਂ ਦੇ ਵਿੱਚ ਕਹਿੰਦੇ ਸੀ ਕਰਜ਼ਾ ਮਾਫੀ ਕਰਨੀ ਆ, ਉਹਦੇ ਚ ਵਰਤ ਲਏ ਜੀ।
ਹੂੰ
ਉਦੋਂ ਬਾਅਦ, ਉਦੋਂ ਪਹਿਲਾਂ ਬਾਦਲ ਸਾਹਿਬ ਕਰਦੇ ਹੁੰਦੇ ਸੀ, ਉਹ ਸੰਗਤ ਦਰਸ਼ਨਾਂ ਦੇ ਵਿੱਚ ਵੰਡੇ ਆਉਂਦੇ ਹੁੰਦੇ ਸੀਗੇ। ਤਾਂ ਉਹ ਯੂਜ਼ਰ ਸਰਟੀਫਿਕੇਟ ਦੇ ਵਿੱਚ ਜਿਹੜੀ ਚੀਜ਼ ਸਾਡਾ ਹੱਕ ਹੈ, ਜੋ ਚੀਜ਼ ਸਾਡਾ ਬਣਦੀ ਹੈ, ਜਿਵੇਂ ਅਸੀਂ ਸੱਠ ਹਜ਼ਾਰ ਕਰੋੜ ਰੁਪਇਆ ਜੀਐਸਟੀ ਦਾ ਆਪਦਾ ਮੰਗ ਰਹੇ ਹਾਂ, ਤਾਂ ਉਸ ਚੀਜ਼ ਦੇ ਉੱਤੇ ਤਾਂ ਸਾਡਾ ਹੱਕ ਹੈ ਨਾ, ਉਹ ਬਕਾਇਆ ਵਾ, ਉਹ ਪੰਜਾਬ ਦਾ ਵਾ,
ਹੂੰ ਹੂੰ ਚਲੋ ਮੇਰੇ ਕੋਲ ਸਮਾਂ ਖਤਮ ਹੋ ਗਿਆ। ਇੱਕ ਆਖਰੀ ਆਖਰੀ ਕੁਝ
ਸਰ ਸਰ
ਪੰਜਾਬ ਦੀ ਕੋਈ ਉਹ ਨਹੀਂ।
ਧਾਰਨੀ ਜੀ ਬੋਲਣਾ ਚਾਹ ਰਹੇ ਨੇ, ਕੁਝ ਧਾਰਨੀ ਜੀ ਤੋਂ ਸੁਣ ਲੈਣੇ ਜੀ।
ਮੈਨੂੰ ਟਾਈਮ ਦਿਓ। ਹਾਂਜੀ, ਮੈਂ ਤਾਂ ਦੋ ਗੱਲਾਂ ਕਹਿਣੀਆਂ।
ਧਾਰਨੀ ਜੀ।
ਨੰਬਰ ਇੱਕ, ਦੇਖੋ ਇਹ ਲੋਕਾਂ ਦੇ ਧਿਆਨ ਗੋਚਰੇ ਇਹ ਗੱਲ ਹੈਗੀ ਹੈ ਕਿ ਉਸ ਮੱਦ ਦੇ ਮੁਤਾਬਕ ਜਿਹੜਾ ਹੈਗਾ ਪੰਜ ਏਕੜ ਤੋਂ ਵੱਧ ਕਿਸੇ ਨੂੰ ਮੁਆਵਜ਼ਾ ਨਹੀਂ ਮਿਲਣਾ ਹੈਗਾ।
ਹੂੰ
ਜਿਹਦੀ ਬੰਦੇ ਦੀ ਪੰਜਾਹ ਏਕੜ ਜ਼ਮੀਨ ਹੈ ਜਾਂ ਉਹਨੇ ਪੰਦਰਾਂ ਕਿੱਲੇ ਜਿਹੜੇ ਹੈਗੇ ਆ ਠੇਕੇ ਤੇ ਲਏ ਵੇ ਹੈਗੇ ਆ, ਉਹ ਸਾਰੇ ਰਗੜੇ ਜਾਣਗੇ।
ਹੂੰ ਮੁੱਦਾ ਇਹੀ ਹੈ। ਹੂੰ
ਉਸ ਮੱਦ ਨੂੰ ਜਿਹੜਾ ਹੈਗਾ ਖਤਮ ਕਰਨਾ ਚਾਹੀਦਾ। ਉਹ ਮੱਦ ਨੂੰ ਖਤਮ ਕਰਕੇ ਜਿੰਨਾ ਜਿਹਦਾ ਨੁਕਸਾਨ ਹੋਇਆ ਹੈਗਾ ਉਹ ਸਾਰਾ ਕਰਨਾ ਚਾਹੀਦਾ ਪੂਰਾ। ਔਰ ਦੂਜੀ ਗੱਲ, ਤੁਸੀਂ ਵੀਹ ਹਜ਼ਾਰ ਏਕੜ ਦੀ ਗੱਲ ਕਰਦੇ ਸੀ, ਵੀਹ ਹਜ਼ਾਰ ਕਰੋੜ ਰੁਪਏ ਦੀ ਗੱਲ ਕਰਦੇ ਸੀ।
ਹੂੰ
ਭਾਈ ਸਾਹਿਬ, ਤੁਹਾਡੀ ਨਾ ਸਕਰੀਨ ਤੇ ਚੱਲ ਰਿਹਾ ਕਿ ਤੇਈ ਸੌ ਪਿੰਡ ਪ੍ਰਭਾਵਿਤ ਹੈ, ਪਚਾਸੀ ਸੌ ਕਿਲੋਮੀਟਰ ਸੜਕਾਂ ਖਤਮ ਹੈ ਔਰ ਬੱਤੀ ਸੌ ਸਕੂਲ ਖਤਮ ਹੈ, ਉੱਨੀ ਕਾਲਜ ਖਤਮ ਹੈ।
ਹੂੰ
ਇਹ ਇਹ ਕਿਵੇਂ ਬਣਨਗੇ ਮੈਨੂੰ ਇਹ ਦੱਸੋ? ਜ਼ਮੀਨ ਜਿਹੜੀ ਖਤਮ ਹੈ, ਕਿੰਨੇ ਪਿੰਡ ਖਤਮ ਹੈ?
ਨਹੀਂ, ਨੁਕਸਾਨ ਤਾਂ ਤੇਰਾਂ ਹਜ਼ਾਰ ਅੱਠ ਸੌ ਕਰੋੜ ਸੀਐਮ ਸਾਹਿਬ ਖੁਦ ਕਹਿ ਕੇ ਗਏ ਨੇ,
ਨਹੀਂ ਨਹੀਂ ਕਹਿ ਰਹੇ ਆ ਨਾ, ਫਿਰ ਬਾਕੀ ਆ ਜਿਹੜੀਆਂ ਚੀਜ਼ਾਂ ਬਣਨੀਆਂ ਹੈਗੀਆਂ ਲੋਕਾਂ ਦੇ।
ਜਦ ਸੈਕਟਰੀ ਦੇ ਸਾਈਨ ਨੇ।
ਮੈਂ ਉਹੀ ਗੱਲ ਕਰਦਾ ਨਾ ਸਰ, ਸਾਰਾ ਕੁਝ ਤਾਂ ਟੁੱਟ ਗਿਆ।
ਜੀ।
ਤੁਸੀਂ ਉਹ ਏਰੀਆ ਦੇ ਵਿੱਚ ਜਾ ਕੇ ਦੇਖੋ, ਔਰ ਜਿਸ ਕਾ ਰੇਤ ਉਹ ਸਿਲਟ ਹੈ, ਉੱਥੇ ਰੇਤ ਕਿੱਥੇ ਹੈਗੀ ਹੈ?
ਹੂੰ ਠੀਕ ਹੈ,
ਇਹ ਤਾਂ ਇੱਕ ਨਾਰਾ ਦੇ ਕੇ ਲੋਕਾਂ ਦਾ ਬੇਵਕੂਫ ਬਣਾਉਣ ਵਾਲੀਆਂ ਗੱਲਾਂ ਹੈਗੀਆਂ।
ਠੀਕ ਹੈ। ਆਖਰੀ ਆਖਰੀ ਤੀਹ ਸੈਕਿੰਡ ਨੇ ਮੇਰੇ ਕੋਲ, ਜਸਪ੍ਰੀਤ ਸਿੰਘ ਨਰਵਾਲ ਜੀ ਕੁਝ ਬੋਲਣਾ ਚਾਹ ਰਹੇ ਨੇ, ਤੀਹ ਸੈਕਿੰਡ ਦੇ ਵਿੱਚ
ਉਸ।
ਦੇਖੋ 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 ਸਰਕਾਰ ਪੂਰੀ ਤਰ੍ਹਾਂ ਫਸ ਚੁੱਕੀ ਹੈ।
ਆਪਣੀ ਗੱਲ ਖਤਮ ਕਰੋ, ਮੈਂ ਵਾਈਂਡ ਅਪ ਕਰਨਾ। ਹੂੰ
ਮੁਆਵਜ਼ੇ ਦੀਆਂ ਜਿਹੜੀਆਂ ਗੱਲਾਂ ਪੰਤਾਲੀ ਦਿਨ ਦੇ ਵਿੱਚ ਕਰਦੇ ਸੀ, ਇਹਨਾਂ ਨੂੰ ਪਤਾ ਲੱਗ ਗਿਆ ਕਿ ਮੁਆਵਜ਼ਾ ਇਹਨਾਂ ਤੋਂ ਦਿੱਤਾ ਨਹੀਂ ਜਾਣਾ, ਕੇਂਦਰ ਦੇ ਉੱਤੇ ਭਾਂਡਾ ਭੰਨਣਾ ਹੈ।
ਹੂੰ ਠੀਕ ਹੈ।
ਔਰ ਜਿੱਥੇ ਤੱਕ ਗੱਲ ਕੀਤੀ ਜਾਵੇ, ਜਿਹੜੀਆਂ ਇਹ ਗੱਲਾਂ ਕਰਦੇ ਨੇ ਗਰਦੌਰੀਆਂ ਦੀਆਂ, ਗਰਦੌਰੀਆਂ ਉੱਥੇ ਹੁੰਦੀਆਂ ਹੁੰਦੀਆਂ ਜਿੱਥੇ ਮੂਹਰੇ ਜ਼ਮੀਨ ਦਿਸਦੀ ਹੋਵੇ, ਜਿੱਥੇ ਰੜਾ ਮੈਦਾਨ ਹੋ ਜਾਵੇ, ਜਿੱਥੇ ਵੱਟ ਬੰਨਾ ਰਹੇ ਕੋਈ ਨਾ, ਜਿੱਥੇ ਦਸ ਦਸ ਫੁੱਟ ਜਿਹੜੀ ਆ ਸਿਲਟ ਚੜ ਗਈ ਹੈ, ਉੱਥੋਂ ਤੁਸੀਂ ਕਿੱਥੋਂ ਗਰਦੌਰੀਆਂ ਕਰੋਗੇ?
ਹੂੰ
ਤੁਹਾਨੂੰ ਕੀ ਪਤਾ ਕਿਹੜੇ ਖੇਤ 'ਚ ਪੱਠੇ ਲਾਏ ਸੀ, ਕਿਹੜੇ ਖੇਤ 'ਚ ਝੋਨਾ ਲੱਗਾ ਸੀਗਾ। ਸੋ ਗੱਲ ਇੱਥੇ ਗਰਦੌਰੀਆਂ ਦੀ ਨਹੀਂ, ਸਿਰਫ ਤੇ ਸਿਰਫ ਲੋਕਾਂ ਦਾ ਟਾਈਮ ਪਾਸ ਕਰਨ ਦੇ ਲਈ ਹੈ ਕਿ ਟਾਈਮ ਪਾਸ ਕਰਕੇ ਕਿਸੇ ਤਰੀਕੇ ਨਾਲ ਜਿਹੜਾ ਇਹ।
ਠੀਕ ਹੈ ਨਰਵਾਲ ਜੀ, ਸਮਾਂ ਖਤਮ ਹੋ ਗਿਆ, ਮੇਰੇ ਕੋਲ ਵਾਈਂਡ ਅਪ ਕਰਨ ਦਾ ਸਮਾਂ ਹੋ ਗਿਆ। ਬਹੁਤ ਬਹੁਤ ਸ਼ੁਕਰੀਆ ਸਾਰੇ ਗੈਸਟ ਦਾ, ਮੈਂ ਧੰਨਵਾਦ ਕਰਨਾ ਚਾਹੁੰਦਾ ਅੱਜ ਇਸ ਮੁੱਦੇ ਦੇ ਉੱਤੇ ਚਰਚਾ ਕਰਨ ਦੇ ਲਈ। ਕੱਲ ਫਿਰ ਪਰਤਾਂਗੇ, ਗੱਲ ਕਰਾਂਗੇ ਪੰਜਾਬ ਦੀ ਨਵੇਂ ਮੁੱਦੇ ਦੇ ਨਾਲ, ਚਰਚਾ ਕਰਾਂਗੇ, ਨਵੇਂ ਗੈਸਟ ਸਾਡੇ ਨਾਲ ਜੁੜਨਗੇ। ਓਨਾ ਚਿਰ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ News State Punjab Haryana Himachal. ਧੰਨਵਾਦ।